ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ ਤੁਹਾਡਾ ਸਵਾਗਤ ਹੈ। ਪਹਿਲਾਂ ਵੀ ਅਸੀਂ ਕਈ ਵਾਰੀ ਗੱਲਬਾਤ ਕਰ ਚੁੱਕੇ ਹਾਂ ਕਿ ਕਿਸ ਤਰ੍ਹਾਂ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਜਿਹੜਾ ਉਹ ਭ੍ਰਸ਼ਟਾਚਾਰ ਦਾ ਅੱਡਾ ਬਣ ਚੁੱਕਿਆ ਹੈ। ਜੇ ਇੱਕ vigilance ਵੱਲੋਂ ਨਿਸ਼ਪਕਸ਼ ਜਾਂਚ ਕਰਾਈ ਜਾਏ ਤੇ ਇੱਕ ਇੱਕ ਅਫਸਰ ਕੋਲ ਉੱਥੇ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ। ਅੱਜ ਅਸੀਂ ਗੱਲ ਕਰਾਂਗੇ ਇੰਪਰੂਵਮੈਂਟ ਟਰਸਟ ਦਾ ਪੁਰਾਣਾ ਦਫ਼ਤਰ ਜਿਹੜਾ ਕਿ ਘੀ ਮੰਡੀ ਸੀਗਾ, ਜਿਹਨੂੰ ਕਿ ਵੇਚ ਦਿੱਤਾ ਗਿਆ। ਆਰੋਪ ਇਹ ਲੱਗਦੇ ਨੇ ਕਿ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਉਸ ਵੇਲੇ ਦੇ ਚੇਅਰਮੈਨ ਦਿਨੇਸ਼ ਬੱਸੀ, ਉਹਨਾਂ ਵੱਲੋਂ ਇੱਕ ਮਿਲੀ ਭਗਤ ਕਰਕੇ ਇਸ ਦਫ਼ਤਰ ਨੂੰ ਦੀ ਥਾਂ ਨੂੰ ਵੇਚਿਆ ਗਿਆ। ਇਹ ਜਗ੍ਹਾ ਹੈਗੀ ਹੈ ਕਰੀਬ ਕਰੀਬ ਗਿਆਰਾਂ ਸੌ ਸੱਤਰ ਗਜ, ਜਿਹਦੀ ਬੋਲੀ ਦਿਖਾਈ ਗਈ ਹੈ ਪਹਿਲੇ ਤੇ ਤੇਰਾਂ ਕਰੋੜ ਦੋ ਲੱਖ ਦੀ। ਸਰਕਾਰ ਉਹਦੇ ਤੇ ਰੋਕ ਲਾਉਂਦੀ ਹੈ, ਇਹ ਬੋਲੀ ਨੂੰ ਰੱਦ ਕੀਤਾ ਜਾਵੇ। ਬਾਅਦ ਦੇ ਵਿੱਚੋਂ ਕਿਸ ਤਰ੍ਹਾਂ ਮੈਨੂਪੂਲੇਸ਼ਨ ਹੁੰਦੀ ਹੈ, ਉਸੇ ਬੋਲੀ ਦੇ ਉੱਤੇ ਹੀ ਦਸ ਪਰਸੈਂਟ, ਕਿਉਂਕਿ ਕਾਰਨਰ ਦਾ ਉਹ ਪਲਾਟ ਹੈ, ਕਾਰਨਰ ਦੇ ਪਲਾਟ ਨੂੰ ਦਸ ਪ੍ਰਤੀਸ਼ਤ ਵਧਾ ਕੇ ਦੱਸ ਦਿੱਤਾ ਜਾਂਦਾ ਹੈ ਤੇ ਉਸੇ ਦੇ ਉੱਤੇ ਹੀ ਉਹ ਦਸ ਪਰਸੈਂਟ ਵਧਾ ਕੇ ਪੈਸੇ ਜਮ੍ਹਾਂ ਵੀ ਹੋ ਜਾਂਦੇ ਨੇ ਤੇ ਅਲਾਟਮੈਂਟ ਵੀ ਜਾਰੀ ਕਰ ਦਿੱਤੀ ਜਾਂਦੀ ਹੈ। ਹੁਣ ਉੱਥੇ ਬੰਨਾ ਤਾਂ ਸ਼ਾਪਿੰਗ ਕੰਪਲੈਕਸ ਸੀਗਾ, ਪਰ ਉੱਥੇ ਹੋਟਲ ਬਣ ਰਿਹਾ। ਸਾਰੀਆਂ ਚੀਜ਼ਾਂ ਤੇ ਵਾਰੀ-ਵਾਰੀ ਜਾਂਦੇ ਹਾਂ। ਇਹਦੀ ਸ਼ਿਕਾਇਤ ਜਿਹੜੀ ਕੀਤੀ ਗਈ ਹੈ ਉਹ ਇੰਪਰੂਵਮੈਂਟ ਟਰਸਟ ਦੇ ਲਾ ਅਫਸਰ ਰਹਿ ਚੁੱਕੇ ਨੇ ਐਡਵੋਕੇਟ ਗੌਤਮ ਮਜੀਠੀਆ, ਉਹਨਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ vigilance ਨੂੰ। ਦਸਤਾਵੇਜ਼ ਸਾਰੇ ਤਾਂ ਸਾਡੇ ਕੋਲ ਮੌਜੂਦ ਨੇ, ਵਿੱਚ ਵਿੱਚ ਤੁਹਾਨੂੰ ਅਸੀਂ ਇਹਨਾਂ ਦੀਆਂ ਕਾਪੀਆਂ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹ ਬੋਲੀ, ਇਹ ਆਰੋਪ ਇਹ ਲਾਏ ਨੇ ਗੌਤਮ ਮਜੀਠੀਆ ਨੇ ਆਪਣੀ ਸ਼ਿਕਾਇਤ ਦੇ ਵਿੱਚ ਵੀ ਇਹ ਬੋਲੀ ਦੇਣ ਵਾਲੇ ਚਾਰ ਬੰਦੇ ਸਨ, ਇੱਕ ਮੁਨੀਸ਼ ਸੰਨਨ, ਦੂਜਾ ਨਿਖਿਲ ਸੰਨਨ, ਤੀਜਾ ਸਤਨਾਮ ਸਿੰਘ ਤੇ ਚੌਥਾ ਐਸ ਜੇ ਐਸ ਐਂਟਰਪ੍ਰਾਈਜ਼ਸ। ਇਹ ਵੀ ਆਰੋਪ ਲਾਏ ਨੇ ਕਿ ਮੁਨੀਸ਼ ਸੰਨਨ ਤੇ ਨਿਖਿਲ ਸੰਨਨ ਇਹ ਆਪਸ ਦੇ ਵਿੱਚ ਬਾਪ ਬੇਟਾ ਨੇ ਤੇ ਇਹਨਾਂ ਦੀ ਕਿਤੇ ਨਾ ਕਿਤੇ ਨੇੜਤਾ ਹੈ ਦਿਨੇਸ਼ ਬੱਸੀ ਦੇ ਨਾਲ। ਹੁਣ ਦਿਨੇਸ਼ ਬੱਸੀ ਦੇ ਨਾਲ ਇਹਨਾਂ ਦੀ ਨੇੜਤਾ ਹੈ ਕਿ ਨਹੀਂ ਹੈ, ਤੇ vigilance ਜਦੋਂ ਜਾਂਚ ਕਰੇਗੀ ਤੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਏਗਾ। ਅਸੀਂ ਇੱਕ ਇੱਕ ਚੀਜ਼ ਨੂੰ ਡਿਸਕਸ ਕਰਾਂਗੇ ਤੇ ਮੇਰੇ ਨਾਲ ਨੇ ਮੇਰੇ ਸਾਥੀ ਐਕਸਪਰਟ ਰਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਪਹਿਲੇ ਤੇ ਸਿਹਤ ਦਾ ਦੱਸੋ ਕੀ ਹਾਲ ਹੈ? ਕਾਫੀ ਦਿਨ ਤੁਸੀਂ ਛੁੱਟੀ ਮਾਰੀ ਹੈ ਕੀ?
ਹਾਂਜੀ ਹਾਂਜੀ, ਉਹ ਪ੍ਰੋਬਲਮ ਪੈ ਗਈ।
ਠੀਕ ਹੋ ਨਾ?
ਠੀਕ ਆ।
ਅੱਛਾ ਰਕੇਸ਼ ਜੀ, ਇੰਪਰੂਵਮੈਂਟ ਟਰਸਟ ਨੂੰ ਲੈ ਕੇ ਅਸੀਂ ਕਈ ਵਾਰੀ ਗੱਲਬਾਤ ਕੀਤੀ ਵੀ ਕਿਸ ਤਰ੍ਹਾਂ ਉੱਥੇ ਤਿੰਨ ਸੌ ਤਰੇਹਠ ਗਜ ਦੇ ਭਾਵੇਂ ਉਹ ਸਤਾਸੀ ਉਨਾਸੀ ਨੰਬਰ ਐਸਸੀ ਹੋਵੇ, ਫਿਰ ਅਸੀਂ ਇਹ ਵੀ ਗੱਲ ਕਰਦੇ ਹਾਂ ਵੀ ਮਤੇ ਪਾਈ ਜਾਂਦੇ ਨੇ, ਕੰਮ ਹੁੰਦੇ ਨਹੀਂ ਤੇ ਪੈਸੇ ਲਈ ਜਾਂਦੇ ਨੇ। ਇਹ ਵੀ ਓਪਨ ਸੀਕ੍ਰੇਟ ਹੋ ਗਿਆ, ਪਰ ਕਹਿੰਦੇ ਵੀ ਇਹਦੇ ਐਡੇ ਢੀਠ ਨੇ, ਇਹਨਾਂ ਨੂੰ ਅਸਰ ਉਸਰ ਕੋਈ ਨਹੀਂ। ਤੇ ਇਹ ਵੀ ਆਰੋਪ ਲੱਗਦੇ ਵੀ ਇਹਨਾਂ ਦਾ ਇੱਕ ਵੱਡਾ ਅਫਸਰ ਜਿਹੜਾ ਚੰਡੀਗੜ੍ਹ ਬੈਠਾ ਨਾ, ਜਿਹਦੇ ਕੋਲ ਕਹਿੰਦੇ ਸੈਂਕੜੇ ਕਰੋੜ ਦੀ ਪ੍ਰਾਪਰਟੀ ਹੈ, ਉਹ ਬੜਾ ਤਗੜਾ ਮੈਨੂਪਲੇਟਰ ਆ। ਵੀ ਕਹਿੰਦੇ ਵੀ ਜਦੋਂ ਲੜਾਈ ਹੁੰਦੀ ਨਾ ਦੋ ਬਿੱਲੀਆਂ ਦੀ ਤੇ ਫਾਇਦਾ ਕਿਹਦਾ ਹੁੰਦਾ? ਉਹਦਾ ਫਾਇਦਾ ਹੁੰਦਾ ਕਹਿੰਦੇ।
ਬਾਂਦਰ ਦਾ।
ਤੇ ਰਕੇਸ਼ ਜੀ, ਇਹ ਕੀ ਹੈ ਪੂਰਾ ਮਾਮਲਾ? ਗੌਤਮ ਮਜੀਠੀਆ ਨਾਲ ਵੀ ਮੇਰੀ ਗੱਲਬਾਤ ਹੋਈ ਹੈ, ਤੁਸੀਂ ਵੀ ਇਹ ਪੁਆਇੰਟ ਟੂ ਪੁਆਇੰਟ ਸਾਰਾ ਕੇਸ ਸਟੱਡੀ ਕੀਤਾ ਹੈ। ਤੁਹਾਨੂੰ ਕੀ ਲੱਗਦਾ ਕਿ ਕੀ ਇਹਦੇ ਵਿੱਚ ਵਾਕਈ ਕੋਈ ਹੇਰਫੇਰ ਹੋਇਆ ਹੈ? ਤੇ ਹਾਲਾਂਕਿ ਦਿਨੇਸ਼ ਬੱਸੀ ਤੇ ਕਹਿੰਦੇ ਵੀ ਕੋਈ ਹੇਰਫੇਰ ਨਹੀਂ ਹੋਇਆ।
ਭੰਡਾਰੀ ਸਾਹਿਬ, ਬੇਸ਼ਕੀਮਤੀ ਜ਼ਮੀਨ, ਸਭ ਤੋਂ ਮਹਿੰਗੀ ਜਿਹੜੀ ਜ਼ਮੀਨ ਆ ਨਾ, ਸ਼੍ਰੀ ਹਰਿਮੰਦਰ ਸਾਹਿਬ ਦੇ ਲਾਗੇ, ਦਰਬਾਰ ਸਾਹਿਬ ਦੇ ਲਾਗੇ ਆ।
ਜੀ ਬਿਲਕੁਲ ਠੀਕ ਹੈ ਦਰਿਆ
ਇਹ ਹੈਰੀਟੇਜ ਸਟਰੀਟ ਤੋਂ ਤਿੰਨ ਸੌ ਮੀਟਰ ਤੇ ਲਾਗੇ ਹੈਗੀ ਜੀ, ਗਿਆਰਾਂ ਸੌ ਉਣਹੱਤਰ ਗਜ ਜਗ੍ਹਾ, built up shopping complex, Gian Chand Kharbanda multi shopping complex trust ਵੱਲੋਂ ਬਣਾਇਆ ਆ।
ਜੀ ਜੀ।
ਇਹਦੀ ਆਕਸ਼ਨ ਕਰਾਣੀ ਸੀ।
ਜੀ।
ਉਹਦੀ ਵੇਖੋ ਵੀ ਟਰਸਟ ਦੇ ਜਦੋਂ ਹੁੰਦੇ ਆ, ਇਹ ਐਸਸੀਓ ਨਿਲਾਮ ਹੁੰਦੀ ਜੇ ਬੋਲੀ ਹੁੰਦੀ ਆ, ਜਿਹੜਾ ਬੇਸਿਕ ਪ੍ਰਾਈਸ ਰੱਖਿਆ ਉਹ ਤਾਂ ਤੀਹ ਤੀਹ ਚਾਲੀ ਚਾਲੀ ਪਰਸੈਂਟ ਹੋ ਗਏ। ਤਿੰਨ ਸੌ ਤਰੇਹਠ ਗਜ ਜਾਂ ਚਾਰ ਸੌ ਗਜ ਜਗ੍ਹਾ ਵੀਹ ਵੀਹ ਬਾਈ ਬਾਈ ਕਰੋੜ ਦੀ ਜਾਂਦੀ ਆ, ਪੰਜੀ ਪੰਜੀ ਕਰੋੜ ਦੇ ਜਾਂਦੇ ਆ। ਤੇ ਇਹ ਜਿਹੜੀ ਗਿਆਰਾਂ ਸੌ ਉਣਹੱਤਰ ਗਜ ਜਗ੍ਹਾ, ਇਹਦੀ ਬੇਸਿਕ ਪ੍ਰਾਈਸ ਰੱਖੀ ਜਾਵੇ ਬਾਰਾਂ ਕਰੋੜ ਤੇ ਚੁਰਾਸੀ ਲੱਖ ਰੁਪਏ। ਸ਼ਰਮ ਦੀ ਗੱਲ। ਤੁਹਾਨੂੰ ਪਤਾ ਵੀ ਜਦੋਂ ਕੋਈ ਬੇਸ਼ਕੀਮਤੀ ਜ਼ਮੀਨ ਹੁੰਦੀ ਨਾ, ਜਿਹੜੇ ਭੂ ਮਾਫੀਆ ਹੁੰਦੇ ਆ, ਜਿਹੜੇ ਲੈਂਡ ਗ੍ਰੈਬਲਰ ਹੁੰਦੇ ਆ, ਵੱਡੇ ਵੱਡੇ ਨੇਤਾ ਹੁੰਦੇ ਆ ਜਾਂ ਕੋਈ ਅਫਸਰ ਹੁੰਦੇ, ਸਭ ਦੀ ਨਿਗਾਹ ਤੇ ਹੁੰਦੀ ਆ। ਤੇ ਜਿਹੜਾ ਗਿੱਧ ਬੈਠਾ ਚੰਡੀਗੜ੍ਹ, ਜਿਹੜਾ ਇੱਥੇ ਬੜਾ ਚਿਰ ਰਹਿ ਚੁੱਕਾ, ਜਿਹੜਾ ਸਾਰੇ ਸ਼ਹਿਰ 'ਚ ਲੁੱਟਣ ਡਿਆ, ਉਹ ਜਿਹੜਾ ਫੂਡ ਸਪਲਾਈ ਦਾ ਸੀਬੀਓ ਸੀ ਨਾ, ਉਸ ਤੋਂ ਵੱਡਾ ਕਰਪਟ ਬੰਦਾ।
ਜੀ।
ਮਤਲਬ ਉਹਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ ਆ, ਬੜੀਆਂ ਉਹਦੀਆਂ ਬੇਨਾਮੀ ਪ੍ਰਾਪਰਟੀਆਂ। ਇੱਕ ਐਪੀਸੋਡ ਦੇ ਵਿੱਚ ਮੇਰੇ ਕੋਲ ਅੱਧੀਆਂ ਕੁ ਦੀ ਲਿਸਟ ਆ ਗਈ ਆ, ਅੱਧੀਆਂ ਦੀ ਆ ਰਹੀ ਹੈ, ਕਿੱਦਾਂ ਉਹਦੇ ਠੇਕੇਦਾਰਾਂ ਨਾਲ ਹਿੱਸੇ ਆ, ਕਿੱਦਾਂ ਉਹਨੇ ਬੇਨਾਮੀ ਫਰਮਾਂ ਬਣਾਈਆਂ, ਉਹ ਵੀ ਅਸੀਂ ਉਜਾਗਰ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ।
ਜੀ।
ਇੱਕ ਦੋ ਐਪੀਸੋਡ ਛੱਡ ਕੇ ਪੂਰੇ ਪ੍ਰੂਫਾਂ ਸਮੇਤ ਕੱਢਾਂਗੇ ਉਹਦੀ ਜਿਹੜੀ ਹੈਗੀ ਆ ਵੀ ਉਹਨੂੰ ਨੰਗਾ ਕਰਾਂਗੇ ਜਨਤਾ ਦੀ ਅਦਾਲਤ 'ਚ ਵੀ ਇਸ ਤੋਂ ਵੱਡਾ ਭ੍ਰਸ਼ਟ ਕੋਈ ਨਹੀਂ। ਸੈਕਟਰੀ ਸਾਹਿਬ ਜਾਂ ਮੰਤਰੀ ਕੋ ਆਪਣੇ ਨਾਂ ਤੇ ਚਿੱਠੀ ਮਾਰ ਕਰਾ ਲੈਂਦਾ, ਫਿਰ ਸੱਦ ਲੈਂਦਾ, ਸਾਰਿਆਂ ਨੂੰ ਲੁੱਟ ਲੈਂਦਾ। ਤੇ ਅਫਸਰ ਨੂੰ ਕਿਸੇ ਨੂੰ ਕਹੋ ਨਾ ਵੀ ਸ਼ਿਕਾਇਤ ਪਾਤੀ, ਉਹ ਕਹਿੰਦਾ ਯਾਰ ਗੱਬਰ ਸਿੰਘ ਨੂੰ ਨਾ ਪਾਈ, ਉਹਨੇ ਸਾਡੇ ਕੋਲ ਪੈਸੇ ਲੁੱਟ ਲੈਣੇ, ਹੋਰ ਕੁਝ ਹੋਵੇ ਨਾ ਹੋਵੇ। ਹੁਣ ਵੇਖੋ, ਇਹ ਬੇਸ਼ਕੀਮਤੀ ਜ਼ਮੀਨ ਸਭ ਤੋਂ ਪਵਿੱਤਰ ਜਗ੍ਹਾ ਦੇ ਲਾਗੇ ਹੈਰੀ ਸਟਰੀਟ ਦੇ ਕੋਲ, ਤੇ ਇਹ ਵੇਖੋ ਵੀ ਸ਼ੁੱਕਰ ਸ਼ਨੀ ਐਤਵਾਰ ਚੱਲ ਜਾਓ ਤਾਂ ਕਿਸੇ ਹੋਟਲ 'ਚ ਕਮਰਾ ਨਹੀਂ ਲੱਭਦਾ।
ਜੀ।
ਤਿੰਨ ਸੌ ਤਰੇਹਠ ਗਜ ਦਾ ਜਿਹੜਾ ਹੈਗਾ ਐਸਸੀਓ ਜਾਵੇ ਵੀਹ ਕਰੋੜ ਬਾਈ ਕਰੋੜ, ਜਿਹੜਾ ਉਹ ਰਣਜੀਤ ਐਵਨਿਊ ਆ। ਤੇ ਜਿਹੜੀ ਸਭ ਤੋਂ ਸ਼ਹਿਰ ਦਾ ਭੀੜ ਭਾੜ ਵਧੀਆ ਇਲਾਕਾ ਮਤਲਬ ਤਿੰਨ ਲੱਖ ਤੋਂ ਘੱਟ ਭਾਅ ਨਹੀਂ, ਉੱਥੇ ਦੀ ਬੇਸ ਪ੍ਰਾਈਸ ਦੱਸਦਾ ਬਾਰਾਂ ਪੁਆਇੰਟ ਤੇ ਚੁਰਾਸੀ ਲੱਖ ਰੁਪਏ, ਬਾਰਾਂ ਕਰੋੜ ਚੁਰਾਸੀ ਲੱਖ ਰੁਪਏ।
ਬਾਰਾਂ ਕਰੋੜ ਚੁਰਾਸੀ ਲੱਖ ਰੁਪਏ ਦਾ। ਤੇ ਜੀ, ਇਹ ਤੇ ਇੱਕ ਹੋਰ ਬੜੀ ਵੱਡੀ ਗੱਲ ਆ, ਮੈਂ ਦੇਖ ਰਿਹਾ ਸੀ, ਮੈਂ ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਉਹ ਸ਼ੀਟ ਜਿਹੜੀ ਨਾਲ ਨਾਲ ਦਿਖਾਣ ਵੀ ਜਦੋਂ ਬੋਲੀ ਸ਼ੁਰੂ ਹੁੰਦੀ ਨਾ ਰਕੇਸ਼ ਜੀ, ਉਹ ਬਿਲਕੁਲ ਕਿੰਨੇ ਤਰੀਕੇ ਦੇ ਨਾਲ ਵੀ ਇੱਕ ਇੱਕ ਲੱਖ ਰੁਪਇਆ ਬੋਲੀ ਵਧਦੀ ਜੇ, ਵੀ ਬਾਰਾਂ ਪਚਾਸੀ, ਬਾਰਾਂ ਛਿਆਸੀ, ਬਾਰਾਂ ਸਤਾਸੀ, ਮਤਲਬ ਲੱਖ ਲੱਖ ਰੁਪਇਆ ਤੇ ਤੇਰਾਂ ਕਰੋੜ ਦੋ ਲੱਖ ਤੇ ਕਦਮ ਹੋਏਗੀ
ਹਾਂ, ਇਹ ਵੀ ਤੁਹਾਨੂੰ ਦੱਸਦਾ ਵੀ ਭੰਡਾਰੀ ਸਾਹਿਬ, ਪਹਿਲਾਂ ਵੇਖੋ ਇਹ ਬੋਲੀ ਜਿਹੜੇ ਲੈਂਡ ਗ੍ਰੈਬਰ ਨਾ ਲੁਕਾ ਕੇ ਰੱਖਦੇ ਆ।
ਜੀ।
ਦੋ ਕੁ ਵਾਰਾਂ ਜਦੋਂ ਆਦਤਾਂ ਹੀ ਫਾਰਮੈਲਿਟੀ ਪੂਰੀ ਕਰਤੀ ਬੋਲੀ ਵਾਸਤੇ, ਤਿੰਨ ਬੋਲੀਦਾਤਾ ਵੀ ਚਾਹੀਦੇ ਹੁੰਦੇ ਆ, ਉਹ ਵੀ ਲੈ ਲਏ, ਚਾਰ ਦੇ ਦੇ ਚਾਰ ਕਰਾ ਲਏ, ਆਪਣੇ ਬੰਦੇ ਖੜੇ ਖੁੜੇ ਕਰ ਲਏ, ਕੋਈ ਗੱਲ ਨਹੀਂ ਆ ਜਾਓ ਵੀ ਕਾਕਾ ਆ ਜਾਓ ਬੋਲੀ ਦਿਓ ਦੀ ਉਹਦੀ ਪਬਲਿਸਿਟੀ ਨਹੀਂ ਕਰਾਈ। ਟੀ ਐਫ ਐਮ ਰੇਡੀਓ ਦਿਓ, ਐਸ ਜੀ ਪੀ ਸੀ ਵਾਲਿਆਂ ਨਾਲ ਸੰਪਰਕ ਕਰੋ, ਉਹਨਾਂ ਲੈ ਲੈਣੀ ਸੀ ਜਗ੍ਹਾ
ਰਕੇਸ਼ ਜੀ, ਇਹ ਤੇ ਮੇਰੀ ਤੇ ਵੀ ਜਾਣਕਾਰੀ ਚ ਆਇਆ ਹੈ ਵੀ ਵੀ ਸ਼ਹਿਰ ਦੀ ਇੱਕ ਬਹੁਤ ਨਾਮਚੀਨ ਹਸਤੀ ਹੈ, ਉਹਨਾਂ ਨੇ ਇਹ ਪ੍ਰਾਪਰਟੀ ਲੈਣ ਵਾਸਤੇ ਖੁੱਲ੍ਹੀ ਆਫਰ ਟਰਸਟ ਨੂੰ ਦਿੱਤੀ ਸੀ ਵੀ ਅਸੀਂ ਇਸ ਜਗ੍ਹਾ ਨੂੰ ਤੀਹ ਪੈਂਤੀ ਕਰੋੜ ਰੁਪਏ ਚ ਲੈਣ ਨੂੰ ਤਿਆਰ ਹਾਂ।
ਚਾਲੀ ਪੰਤਾਲੀ ਕਰੋੜ ਤੇ ਉਹਨਾਂ ਲੈ ਲੈਣੀ ਸੀ।
ਵੇਖੋ, ਪੈਂਤੀ ਕਰੋੜ ਦੀ ਜਗ੍ਹਾ ਨਹੀਂ ਵੇਚੀ ਤੇ ਆਪਣੇ ਬੰਦੇ ਖੜੇ ਕਰਕੇ,
ਪਰ ਆ ਪਰ ਆਪਣੀ ਜੇਬ ਨਹੀਂ ਨਾ ਗਰਮ ਹੋਣੀ। ਜੇ ਤੇਰਾਂ ਜਾਂ ਚੌਦਾਂ ਕਰੋੜ ਦੇ ਵਿੱਚ ਵੇਚਤੀ ਤੇ ਚਾਲੀ ਕਰੋੜ ਦੀ ਪ੍ਰਾਪਰਟੀ ਹੋਈ ਤੇ ਉਹ ਕਿੰਨੇ ਬਚੇ ਤੇ ਪੈਂਤੀ ਕਰੋੜ ਚੋਂ ਕੀ ਮਿਲਣਾ ਸੀ? ਆਪਣੀ ਜੇਬ ਨਹੀਂ ਨਾ, ਉਹ ਸਰਕਾਰ ਨੂੰ ਪੈਸੇ ਆਣੇ ਸੀ।
ਚਲੋ ਉਹ ਸਰਕਾਰ ਨੂੰ ਪੈਸੇ ਆਉਣੇ ਸੀ ਨਾ
ਅਖਬਾਰ ਦੇਤਾ, ਚਾਰ ਬੰਦੇ ਬੋਲੀਦਾਰ ਆ ਗਏ ਤੇ ਬੋਲੀ ਦੀ ਤਰੀਕ ਹੋ ਗਈ ਉਨੱਤੀ ਸੱਤ ਦੋ ਹਜ਼ਾਰ ਵੀਹ ਨਿਰਧਾਰਿਤ ਕਰ ਲਈ ਗਈ। ਟਾਈਮ ਰੱਖ ਲਿਆ ਨੌ ਤੋਂ ਲੈ ਕੇ ਚਾਰ ਵਜੇ ਤੱਕ।
ਜੀ।
ਚਾਰ ਬੋਲੀਦਾਤਾ ਆ ਗਏ, ਮਨੀਸ਼ ਸੰਨਲ, ਨਿਖਲ ਸੰਨਲ, ਕਿਹਾ ਜਾਂਦਾ ਵੀ ਇਹ ਬਾਪ ਬੇਟਾ ਜੋ ਦੱਸਿਆ ਜਾਂਦਾ।
ਜੀ, ਇਹ ਆਰੋਪ ਲਗਾਏ ਹੈ।
ਤੇ ਆਰੋਪ ਸ਼ਿਕਾਇਤ 'ਚ ਇਹ ਵੀ ਆ ਵੀ ਉਸ ਸਮੇਂ ਦੇ ਚੇਅਰਮੈਨ ਦਿਨੇਸ਼ ਬੱਸੀ ਦੇ ਕੋਈ ਇੰਗੜੀ ਪਿੰਗੜੀ 'ਚ ਹੈਗੇ ਆ ਵੀ ਨਾਨਕੇ ਨਾਨਕੇ ਨੂਨਕਿਆਂ ਦੇ ਵਿੱਚ ਆਉਂਦੇ ਕੋਈ ਲੱਗਦੇ ਆ, ਬਟਾਲੇ ਦੇ ਆ।
ਕਰੀਬੀ ਰਿਸ਼ਤੇ ਜੀ।
ਇੱਕ ਆ ਗਿਆ ਸਤਨਾਮ ਸਿੰਘ ਗਾਰਡਨ ਕਲੋਨੀ ਦਾ, ਇੱਕ ਐਸ ਜੇ ਐਸ ਇੰਟਰਪ੍ਰਾਈਜ਼ਸ ਆ ਗਈ।
ਜੀ।
ਲੋਕਾਂ ਨੂੰ ਸ਼ੱਕ ਇਹ ਹੈਗਾ ਵੀ ਸਤਨਾਮ ਸਿੰਘ ਦੀ ਐਸ ਜੇ ਐਸ ਇੰਟਰਪ੍ਰਾਈਜ਼ਸ ਵੀ, ਹੁਣ ਅਸੀਂ ਇਹਨੂੰ ਕਨਫਰਮ ਨਹੀਂ ਕਰਦੇ, ਜੋ ਇਹ ਜਾਂਚ ਦਾ ਵਿਸ਼ਾ ਹੈਗੀ ਆ, ਲੋਕਾਂ ਦੀ ਸ਼ੱਕ ਦਾ ਦੱਸਣ ਡੇ ਆ।
ਇਹ ਤਾਂ ਜਾਂਚ ਦਾ ਵਿਸ਼ਾ ਨਾ ਜੀ।
ਅਠਾਰਾਂ ਸ਼ਰਤਾਂ ਤੇ ਦਸ ਨੰਬਰ ਸ਼ਰਤ ਹੈਗੀ ਵੀ ਬੋਲੀ ਕਿਤੇ ਵੀ ਕੈਂਸਲ ਹੋ ਸਕਦੀ, ਤੇ ਉਨੱਤੀ ਤੇ ਦੂਜੀ ਹੈਗੀ ਸੀ ਵੀ ਕੋਰਨਰ ਦਾ ਦਸ ਪਰਸੈਂਟ, ਸੋਲਾਂ ਨੰਬਰ ਸ਼ਰਤ ਸੀ ਵੀ ਵਾਧਾ ਵੀ ਹੋਣਾ ਚਾਹੀਦਾ ਹੈ। ਬੋਲੀ ਦਾ ਪੋਰਟਲ ਉਨੱਤੀ ਸੱਤ ਦੋ ਹਜ਼ਾਰ ਵੀਹ ਨੂੰ ਆਨਲਾਈਨ ਖੋਲ੍ਹਤਾ। ਬੋਲੀ ਦਾ ਤਾਂ ਆਪ ਚ ਰਲੇ ਹੀ, ਪਹਿਲੇ ਨੇ ਇੱਕ ਨੇ ਨਿਖਲ ਨੇ ਵਧਾਤਾ, ਇੱਕ ਐਸ ਜੇ ਐਸ ਨੇ ਦੇਤੀ, ਬਾਰਾਂ ਪਚਾਸੀ ਕਰਤੀ, ਉਹਨੇ ਛਿਆਸੀ ਕਰਤੀ, ਨਿਖਲ ਇੱਦਾਂ ਕਰਦੇ ਕਰਦੇ ਦੋ ਵੱਜ ਕੇ ਤੇ ਅਠਾਈ ਮਿੰਟ ਤੇ ਸਤਨਾਮ ਸਿੰਘ ਦੇ ਦਿੰਦਾ ਤੇਰਾਂ ਕਰੋੜ ਤੇ ਦੋ ਲੱਖ ਦੀ ਬੋਲੀ।
ਠੀਕ ਹੈ ਜੀ, ਇੱਥੇ ਇੱਕ ਵੀ ਦੱਸਣ ਦੀ ਜਾ
ਇਹ ਨਾ ਸ਼ਿਕਾਇਤ ਹੋ ਜਾਂਦੀ ਸਰਕਾਰ ਕੋਲ ਵੀ ਇਹ ਬੋਲੀ ਹਮਸਲਾ ਹੋ ਗਏ ਹੋ ਰਹੀ ਜੇ, ਇਹ ਬੋਲੀ ਜੇ ਹੇਰਾਫੇਰੀ ਜੇ ਨੇਰੀ, ਇਹ ਤੇ ਕਰੋੜਾਂ ਦੀ ਜ਼ਮੀਨ ਤੁਹਾਡੀ ਸਸਤੀ ਜਾ ਰਹੀ ਆ। ਉੱਤੋਂ ਆਂਦੇ ਵੀ ਡਾਇਰੈਕਟਰ ਦਫ਼ਤਰੋਂ ਫੋਨ ਆਏ ਦੇ ਵੀ ਬੋਲੀ ਕੈਂਸਲ ਕਰ ਦਿਓ, ਪਰ ਇਹ ਬੋਲੀ ਕੈਂਸਲ ਨਹੀਂ ਕਰਾਈ ਜਾ ਰਹੀ। ਬੋਲੀ ਕੈਂਸਲ ਹੈ ਤੇ ਸ਼ਰਤ ਦੇ ਅਨੁਸਾਰ ਕਿਸੇ ਵੇਲੇ ਵੀ ਚੇਅਰਮੈਨ ਸਾਹਿਬ ਕਰਾ ਲੈਂਦੇ ਆ।
ਜੀ।
ਫਿਰ ਡਾਇਰੈਕਟਰ ਦਫ਼ਤਰੋਂ ਰਿਟਰਨ ਆਰਡਰ ਆ ਜਾਂਦੇ ਆ ਡਾਇਰੈਕਟਰ ਲੋਕਲ ਬੋਡੀ ਤੋਂ ਵੀ ਇਹ ਬੋਡੀ ਜਿਹੜੀ ਬੋਲੀ ਜਿਹੜੀ ਆ ਅਗਲੇ ਹੁਕਮਾਂ ਤੱਕ ਕੈਂਸਲ ਕੀਤੀ ਜਾਂਦੀ ਆ।
ਬਿਲਕੁਲ ਠੀਕ ਹੈ।
ਆ ਵੀ ਬੜੀ ਥੱਲੋਂ ਮੱਛੀ ਹੁੰਦੀ ਹੈ। ਮੈਂ ਵੀ ਸਕਰੀਨ ਤੇ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਉਹਦੀ ਕਾਪੀ ਵੀ ਨਾਲ ਨਾਲ ਦਿਖਾਈ ਜਾਣ।
ਆ
ਤੇ ਜੀ, ਇਹ ਵੀ ਬੜਾ ਵੱਡਾ ਸਵਾਲ ਹੈ।
ਫਿਰ ਇਸ ਤੋਂ ਵੱਡੀ ਫਿਰ ਪੜ੍ਹਾਈ ਸਾਹਿਬ ਸੁਣ ਕੇ ਹੈਰਾਨ ਹੋ ਜਾਓਗੇ ਕੀ ਹੁੰਦਾ। ਉਹ ਜਿਹੜਾ ਦਿੰਦਾ ਤੇਰਾਂ ਪੁਆਇੰਟ ਤੇਰਾਂ ਕਰੋੜ ਦੋ ਲੱਖ ਦੀ ਬੋਲੀ ਸਤਨਾਮ ਸਿੰਘ, ਉਹ ਆਰਟੀਜੀਐਸ ਕਰਾ ਆਉਂਦਾ ਤੇ ਅਕਾਊਂਟ 'ਚ ਉਹਨੂੰ ਅਕਾਊਂਟ ਨੰਬਰ ਕੌਣ ਦਿੰਦਾ?
ਦੇਖੋ ਰਕੇਸ਼ ਜੀ, ਸਵਾਲ ਬਹੁਤ ਵੱਡਾ ਇਹ ਹੈ ਕਿ ਜਦੋਂ ਇੱਕ ਬੋਲੀ
Without the demand notice, without the allotment letter, ਉਹ ਈਓ ਹਰਿੰਦਰ ਸਿੰਘ ਜੀ ਸੀ ਉਦੋਂ,
ਨਹੀਂ ਸੀ ਰਕੇਸ਼ ਜੀ, ਨਹੀਂ ਸਵੇਲ ਸਵਾਲ ਰਕੇਸ਼ ਜੀ ਇਹ ਖੜਾ ਹੁੰਦਾ, ਜਦੋਂ ਸਰਕਾਰ ਨੇ ਬੋਲੀ ਰੱਦ ਹੀ ਕਰ ਦਿੱਤੀ ਤੇ ਫਿਰ ਪੈਸੇ ਕਿੱਦਾਂ ਜਮ੍ਹਾਂ ਕਰ ਲਏ?
ਤੇ ਪੈਸੇ ਕੋ ਜਮ੍ਹਾਂ ਕੀਤੇ, ਪੈਸੇ ਕਿੱਦਾਂ ਜਮ੍ਹਾਂ ਕਰ ਲਏ?
ਫਿਰ ਸੇਮ ਡੇ ਰੱਦ ਕੀਤੀ ਹੈ। ਤੁਸੀਂ ਦੇਖੋ, ਜਿਹੜੀ ਲਾਸਟ ਬੋਲੀ ਹੁੰਦੀ ਨਾ ਰਕੇਸ਼ ਜੀ, ਮੇਰੇ ਕੋਲ ਡਾਕੂਮੈਂਟ ਨੇ, ਉਨੱਤੀ ਸੱਤ ਨੂੰ ਚੌਦਾਂ ਵੱਜ ਕੇ ਅਠਾਈ ਮਿੰਟ ਤੇ, ਜਦ ਕਿ ਅਠਾਈ ਮਿੰਟ ਸਤਾਰਾਂ ਸਕਿੰਟ ਤੇ, ਯਾਨੀ ਕਿ ਉਦੋਂ ਸਰਕਾਰ ਦੀ ਚਿੱਠੀ, ਅੱਜ ਕੱਲ੍ਹ ਤਾਂ ਬੜਾ ਤੇਜ਼ ਹੈ, ਮੇਲ ਆ ਜਾਂਦੀ ਜੀ।
ਨਾਲ ਹੀ ਮੇਲ ਆ ਜਾਂਦੀ ਆ,
ਇਹਦੀ ਮੇਰਾ ਖਿਆਲ ਚਾਰ ਵਜੇ ਤੱਕ ਬੋਲੀ ਹੋਣੀ ਸੀ ਤੇ ਇੱਕ ਇੱਕ ਲੱਖ ਰੁਪਇਆ ਇਹਨਾਂ ਨੇ ਵਧਾਈ। ਜਿਵੇਂ ਇੰਝ ਹੀ ਲੱਗਦਾ ਜੀ ਆਪਸ 'ਚ ਮਿਲੇ ਹੁੰਦੇ ਆ ਕਿ ਜੀ, ਜਿਵੇਂ ਉਹ ਤੁਹਾਨੂੰ ਪੁਰਾਣਾ ਕਮਿਸ਼ਨਰ ਆਫਿਸ ਪਤਾ ਯਾਦ ਹੋਣਾ, ਕੰਪਨੀ ਬਾਗ ਦੇ ਸਾਹਮਣੇ, ਉਹਦੇ ਪਿੱਛੇ ਜਗ੍ਹਾ ਵਿਕੀ ਸੀ, ਉਹਦਾ ਵੀ ਬੜਾ ਰੌਲਾ ਪਿਆ ਸੀ ਇੱਕ ਵਾਰੀ ਬਾਅਦ ਚੋਂ।
ਅਜੇ ਤੱਕ ਨਹੀਂ ਬਣੀ ਉਹ।
ਤੇ ਨਹੀਂ ਨਹੀਂ ਉਹ ਤੁਸੀਂ ਹੋਰ ਗੱਲ ਦੀ ਜਗ੍ਹਾ ਦੀ ਗੱਲ ਕਰ ਰਹੇ ਹੋ, ਮੈਂ ਬਿਲਕੁਲ ਕਮਿਸ਼ਨਰ ਦੀ ਕੋਰਟ ਬੈਕ ਤੇ ਗੱਲ ਕਰ ਰਿਹਾ ਤੁਸੀਂ।
ਬੈਗ ਤੇ ਅੱਛਾ ਮੈਂ ਨਾਲ ਦੀ ਗੱਲ ਕਰਨ ਡਿਆ।
ਹਾਂ, ਤੇ ਇਹ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਡਾਇਰੈਕਟਰ ਲੋਕਲ ਬਾਡੀ ਦੇ ਦਫ਼ਤਰ ਤੋਂ ਡਾਇਰੈਕਟਰ ਦੀ ਚਿੱਠੀ ਆਉਂਦੀ ਹੈ, ਕਹਿ ਦਿੰਦੇ ਆ ਵੀ ਬੰਦ, ਤੇ ਫਿਰ ਪੈਸੇ ਕਿੱਦਾਂ ਜਮ੍ਹਾਂ ਹੋਏ? ਇਹ ਬਹੁਤ ਵੱਡਾ ਜਿਹੜਾ ਜਾਂਚ ਦਾ ਵਿਸ਼ਾ ਹੈ ਜੀ।
ਬੜਾ ਵੱਡਾ ਪ੍ਰਸ਼ਨ ਚਿੰਨ੍ਹ ਆ। ਇਹਦਾ ਮਤਲਬ ਭੂ ਮਾਫੀਆ ਦਾ ਹੱਥ ਹੈਗਾ ਸੀ ਇਹਦੇ ਵਿੱਚ, ਕੋਈ ਵੱਡੀ ਪਿੱਛੇ ਤਾਕਤ ਹੈਗੀ ਸੀ ਜਿਹੜਾ ਕੰਮ ਕਰਵਾ ਰਹੀ ਸੀ।
ਬਿਲਕੁਲ ਠੀਕ ਹੈ ਜੀ।
ਜਦੋਂ ਈਓ ਨੇ ਅਲੋਟਮੈਂਟ ਲੈਟਰ ਨਹੀਂ ਦਿੱਤੀ, ਡਿਮਾਂਡ ਨੋਟਿਸ ਨਹੀਂ ਦਿੱਤਾ, ਤੇ ਪੈਸੇ ਕਿੱਦਾਂ ਜਮ੍ਹਾਂ ਹੋ ਗਏ?
ਜੀ।
ਫਿਰ ਉੱਨੀ ਦਸ ਦੋ ਹਜ਼ਾਰ ਵੀਹ ਨੂੰ ਸੈਕਟਰੀ ਤੇ ਡਾਇਰੈਕਟਰ ਇਹਨਾਂ ਨੂੰ ਆਂਹਦੇ ਵੀ ਕਹਿੰਦੇ ਆ ਵੀ ਬੋਲੀ ਪਹਿਲੇ ਰੱਦ ਕਰ, ਨਵੇਂ ਸਿਰਿਓਂ ਕਰਾਓ। ਆਂਦੇ ਵੀ ਵੇਖੋ ਦਰਬਾਰ ਸਾਹਿਬ ਦੇ ਕੋਲ ਜਗ੍ਹਾ ਐਨ ਆਰ ਆਈਆਂ ਦੀ ਪਹਿਲੀ ਪਸੰਦ ਆ ਇਹ ਪ੍ਰਾਪਰਟੀ ਜਿਹੜੀ ਹੈਗੀ ਆ।
ਜੀ। ਜੀ।
ਈਓ ਨੂੰ ਫੋਨ ਆਉਂਦੇ ਆ, ਇੱਕ ਨੋਟਿੰਗ ਬਣਦੀ ਆ, ਨੋਟਿੰਗ ਬਣਾਉਂਦੇ ਤਾਂ ਦੇ ਵੀ ਚੇਅਰਮੈਨ ਕੋਲੋਂ ਜਾ ਕੇ ਬੋਲੀ ਕਰਾਓ।
ਜੀ।
ਉਨੱਤੀ ਦਸ ਦੋ ਹਜ਼ਾਰ ਵੀਹ ਨੂੰ ਇਹ ਨੋਟਿੰਗ ਬਣਦੀ ਥੱਲੋਂ ਕਲਰਕਾਂ ਵੱਲੋਂ ਬਣ ਕੇ ਲਾ ਅਫਸਰ ਕੋਲ ਚੱਲ ਜਾਂਦੀ ਆ।
ਜੀ।
ਫਾਈਲ ਲਾ ਅਫਸਰ ਕੋਲ ਜਾਂਦੀ ਆ ਦਸ ਨਵੰਬਰ ਦੋ ਹਜ਼ਾਰ ਵੀਹ ਨੂੰ ਲੀਗਲ ਰਾਏ ਲੈਣ ਲਈ।
ਜੀ।
ਉਹ ਵੀ ਲਿਖਦੇ ਆ ਵੀ ਇਹ ਜਿਹੜੀ ਆ ਬੋਲੀ ਦੁਬਾਰਾ ਹੋਣੀ ਚਾਹੀਦੀ ਆ, ਵੀ ਅਠਾਰਾਂ ਲੱਖ ਸਾਰਾ ਬੇਸਿਕ ਪ੍ਰਾਈਸ ਤੋਂ ਪੈਸੇ ਵਧੇ, ਵੀ ਸਾਡੀਆਂ ਬੋਲੀਆਂ ਤੇ ਤੀਹ ਤੀਹ ਚਾਲੀ ਚਾਲੀ ਪਰਸੈਂਟ ਵਾਧੇ ਜਾਂਦੀਆਂ, ਵੀ ਇਹ ਸਹੀ ਨਹੀਂ, ਇਹ ਐਨ ਆਰ I ਦੀ ਪਹਿਲੀ ਪਸੰਦ ਆ, ਪ੍ਰਾਈਮ ਜਗ੍ਹਾ ਹੈਗੀ ਆ, ਇਹ ਦੁਬਾਰਾ ਹੋਣੀ ਚਾਹੀਦੀ ਬੋਲੀ।
ਕਿ
ਇਹ ਫਾਈਲ ਚੱਲ ਜਾਂਦੀ ਆ ਈਓ ਕੋਲ ਤੇਰਾਂ ਗਿਆਰਾਂ ਨੂੰ ਦੋ ਹਜ਼ਾਰ ਵੀਹ ਨੂੰ।
ਜੀ।
ਈਓ ਫਿਰ ਤੇਰਾਂ ਗਿਆਰਾਂ ਦੋ ਹਜ਼ਾਰ ਵੀਹ ਨੂੰ ਆਪਣਾ ਨੰਬਰ ਲਾ ਦਿੰਦਾ, ਫਾਈਲ ਲਾ ਕੇ ਤੇ ਚੇਅਰਮੈਨ ਸਾਹਿਬ ਨੂੰ ਭੇਜ ਦਿੰਦਾ ਵੀ ਆਹ ਜਿਹੜੀ ਵੀ ਸਾਈਨ ਵਾਸਤੇ, ਅਪਰੂਵਲ ਵਾਸਤੇ।
ਜੀ। ਜੀ।
ਤੇ ਚੇਅਰਮੈਨ ਸਾਹਿਬ ਜੋ ਰੋਪ ਆ ਲੈਟਰ ਛੇ ਮਹੀਨੇ ਫਾਈਲ ਜਿਹੜੀ ਆ ਆਪਣੇ ਕੋਲ ਦਬਾ ਲੈਂਦੇ ਆ, ਉਹ 'ਤੇ ਕੋਈ ਡਿਸੀਜਨ ਲੈਂਦੇ ਹੀ ਨਹੀਂ।
ਜੀ। ਤੁਸੀਂ ਰਕੇਸ਼ ਜੀ ਇਹ ਦੇਖੋ, ਇਹਦੇ 'ਚ ਨਾ ਈਓ ਨੂੰ ਚਿੱਠੀ ਲਿਖੀ ਜਾਂਦੀ ਹੈ ਵੀ ਇਸ ਉੱਤੇ ਲਿਖ ਸਪਸ਼ਟ ਲਿਖਿਆ ਜਾਂਦਾ ਵੀ ਉਪਰੋਕਤ ਵਿਸ਼ੇ ਸੰਬੰਧੀ ਆਪ ਜੀ ਨੂੰ ਲਿਖਿਆ ਜਾਂਦਾ ਹੈ ਕਿ ਆਪ ਵੱਲੋਂ ਅੱਜ ਜੋ ਬਿਲਡ ਅਪ ਸ਼ਾਪਿੰਗ ਪਲਾਜ਼ਾ ਬਾਜ਼ਾਰ ਸੰਦੂਕਾਂ ਸ਼ੇਰਾਂ ਵਾਲਾ ਗੇਟ ਦੀ ਈ ਨਿਲਾਮੀ ਰੱਖੀ ਕੀਤੀ ਗਈ ਹੈ, ਉਸ ਉੱਤੇ ਅਗਲੇ ਹੁਕਮਾਂ ਤੱਕ ਰੋਕ ਲਾਈ ਜਾਂਦੀ ਹੈ ਅਤੇ ਹਦਾਇਤ ਕੀਤੀ ਜਾਂਦੀ ਹੈ ਇਸ ਸੰਬੰਧੀ ਕੋਈ ਵੀ ਅਗਲੀ ਕਾਰਵਾਈ ਅਮਲ ਦੇ ਵਿੱਚ ਨਾ ਲਿਆਂਦੀ ਜਾਵੇ।
ਨਾ ਲਿਆਂਦੀ ਵੇ।
ਇਹ 'ਚ ਈਓ ਨੇ ਆਪਣੀ ਜਿਹੜੀ ਹੈ ਚਿੱਠੀ ਦੇ ਵਿੱਚ ਸਪਸ਼ਟ ਲਿਖਿਆ ਹੈ। ਤੇ ਫਿਰ ਪੈਸੇ ਕਿਸ ਤਰ੍ਹਾਂ ਜਮ੍ਹਾਂ ਹੋ ਗਏ, ਇਹ ਸਮਝ ਤੋਂ ਪਰੇ ਹੈ।
ਇਹ ਸਵਾਲ ਆ, ਪ੍ਰਸ਼ਨ ਚਿੰਨ੍ਹ ਆ ਗਿਆ, ਕਿੰਨੇ ਕਰਾਏ ਇਹ ਵੇ?
ਤੇ ਤੁਸੀਂ ਕਿ
ਹੁਣ vigilance ਜਾਂਚ ਕਰੂਗੀ ਨਾ ਵੀ ਇਹਦੇ ਮਗਰ ਕਿਹਦਾ ਹੱਥ ਸੀ।
ਤੁਸੀਂ ਤੁਸੀਂ ਕਿ ਜੀ ਇੱਕ ਹੋਰ ਇਹਦੇ 'ਚ ਦੇਖੋ ਨਾ, ਫਿਰ ਉੱਨੀ ਦਸ ਨੂੰ ਸਰਕਾਰ ਹੁਕਮ ਜਾਰੀ ਕਰ ਦਿੰਦੀ, ਉਹ ਮੈਂ ਸੁਣਾਉਣਾ ਵਾਂ ਵੀ ਕਹਿੰਦੇ ਇਸ ਸੰਬੰਧੀ ਸਰਕਾਰ ਪਾਸੋਂ ਦਿਸ਼ਾ ਨਿਰਦੇਸ਼ ਲੈਣ ਲਈ ਟਰਸਟ ਦਫ਼ਤਰ ਵੱਲੋਂ ਕ੍ਰਮਵਾਰ ਪੱਤਰ ਨੰਬਰ ਦੇ ਪੱਤਰ ਨੰਬਰ ਦਾ ਜ਼ਿਕਰ ਕੀਤਾ ਹੋਇਆ। ਫਿਰ ਕਹਿੰਦੇ ਵੀ ਸਾਨੂੰ ਇਹਨਾਂ ਤੋਂ ਕੋਈ ਦਿਸ਼ਾ ਨਿਰਦੇਸ਼ ਜਿਹੜੇ ਆ ਉਹ ਹਾਸਲ ਨਹੀਂ ਹੋਏ, ਇਸ ਲਈ ਦਫ਼ਤਰ ਦੇ ਹਿੱਤ ਨੂੰ ਧਿਆਨ 'ਚ ਰੱਖਦੇ ਹੋਏ ਨਿਲਾਮੀ ਦੀਆਂ ਸ਼ਰਤਾਂ ਦੇ ਵਿੱਚ ਦਰਜ ਸ਼ਰਤ ਦਸ ਨੰਬਰ ਅਨੁਸਾਰ ਮਾਨਯੋਗ ਚੇਅਰਮੈਨ ਕਿਸੇ ਕਾਰਨ ਕਰਕੇ ਬੋਲੀ ਕਿਸੇ ਦੇ ਪੜਾਅ 'ਚ ਰੱਦ ਕਰ ਸਕਦੇ ਨੇ। ਇਸ ਲਈ ਇਸ ਬੋਲੀ ਕੈਂਸਲ ਅਤੇ ਇਸ ਕੰਪਲੈਕਸ ਦੀ ਅਗਲੀ ਬੋਲੀ ਰੱਖਣ ਲਈ ਸਮਾਂ ਅਤੇ ਮਿਤੀ ਨਿਰਧਾਰਤ ਕਰਨ ਸੰਬੰਧੀ ਪ੍ਰਵਾਨਗੀ ਲੈਣ ਲਈ ਮਿਸਲ ਮਾਨਯੋਗ ਚੇਅਰਮੈਨ ਸਾਹਿਬ ਨੂੰ ਭੇਜਣ ਦੇ ਵਿੱਚ ਹਿੱਤ ਪੇਸ਼ ਹੈ ਜੀ। ਥੱਲੇ ਚਿੱਠੀ ਮੈਂ ਨਾਲ ਵੀਡੀਓ ਐਡੀਟਰ ਨੂੰ ਵੀ ਬੇਨਤੀ ਕਰਾਂਗਾ ਇਸ ਸਕਰੀਨ ਤੇ ਇਹ ਚਿੱਠੀ ਨੂੰ ਵੀ ਦਿਖਾ ਦੇਣ। ਤੁਸੀਂ ਦੇਖੋ ਰਕੇਸ਼ ਜੀ, ਇਹ ਕਿਸ ਤਰ੍ਹਾਂ ਹੈ, ਫਾਈਲ ਚਲੀ ਜਾਂਦੀ ਹੈ ਫਿਰ ਲਾ ਅਫਸਰ ਕੋਲ। ਰਕੇਸ਼ ਜੀ, ਗੌਤਮ ਜੀ ਠੀਕ ਹੋ, ਤੇ ਲਾ ਅਫਸਰ ਵੀ ਆਪਣੀ ਦੇਖੋ ਰਾਏ ਦਿੰਦੇ ਆ। ਫਿਰ ਉਹ ਕਹਿੰਦੇ ਆ ਵੀ ਜਿਹੜੀ ਉਹ ਲਿਖਦੇ ਨੇ ਵੀ ਕਹਿੰਦੇ ਇਹ ਬੋਲੀ ਬੇਸ ਪ੍ਰਾਈਸ ਤੇ ਸੀ ਤੇ ਬਾਰਾਂ ਕਰੋੜ ਚੁਰਾਸੀ ਲੱਖ ਨੂੰ ਬੇਸ ਪ੍ਰਾਈਸ ਰੱਖਿਆ ਤੇ ਸਿਰਫ ਕਹਿੰਦੇ ਵੀ ਅਠਾਰਾਂ ਲੱਖ ਰੁਪਏ 'ਚ ਵਧਾ ਕੇ ਖਤਮ ਕਰਤੀ। ਉਹ ਜਿਵੇਂ ਤੁਸੀਂ ਦੱਸਿਆ ਰਕੇਸ਼ ਜੀ ਵੀ ਇੱਕ ਐਸਸੀਓ ਤਿੰਨ ਸੌ ਤਰੇਹਠ ਗਜ ਦਾ ਉਹ ਦਸ ਕਰੋੜ ਦਾ, ਬਾਰਾਂ ਕਰੋੜ ਦਾ, ਪੰਦਰਾਂ ਕਰੋੜ ਦਾ ਤੇ ਹੈ।
ਹਾਂ, ਵੀਹ ਵੀਹ ਕਰੋੜ।
ਤੇ ਇਹ ਜਿਹੜਾ ਬਾਰਾਂ ਸੌ ਸੱਤਰ ਗਜ ਜਗ੍ਹਾ, ਪ੍ਰਾਈਮ ਲੋਕੇਸ਼ਨ, ਕਾਰਨਰ ਦੀ ਜਗ੍ਹਾ, ਜਿੱਥੇ ਕਿ ਹੋਟਲ ਜਿਵੇਂ ਹਰ ਬੰਦਾ ਚਾਹੁੰਦਾ ਕਿ ਮੈਂ ਉੱਥੇ ਹੋਟਲ ਲਵਾਂ, ਤੇ ਜਿਵੇਂ ਨਾ ਇਧਰ ਕਹੇ ਜੀ,
ਮੈਂ ਕਿਹਾ ਜੀ ਐਨ ਆਰ I ਨੂੰ ਪਤਾ ਲੱਗਦਾ, ਉਹਨਾਂ ਨੇ ਹੋ ਸਕਦਾ ਸੌ ਕਰੋੜ ਤੇ ਲੈ ਲੈਂਦੇ।
ਫਿਰ ਉਹ ਆਪਣੀ ਚਿੱਠੀ 'ਚ ਇਹ ਲਿਖਦੇ ਨੇ, ਜਿਹੜੇ ਉਹਨਾਂ ਨੇ ਆਪਣੀ ਲਾ ਅਫਸਰ ਜਿਹੜੇ ਗੌਤਮ ਮਜੀਠੀਆ ਨੇ ਜਿਹੜੀ ਦਿੱਤੀ ਹੈ, ਆਪਣੀ ਨੋਟਿੰਗ ਦਿੱਤੀ ਹੈ ਵੀ ਇਸ ਤੇਰਾਂ ਕਰੋੜ ਦੋ ਲੱਖ ਤੇ ਸਮਾਪਤ ਹੋ ਗਈ ਹੈ। ਤੇ ਸਾਰੀ ਕਹਾਣੀ ਜਿਹੜੀ ਸ਼ੱਕ ਦੇ ਦਾਇਰੇ 'ਚ ਹੈ। ਉਹ ਫਿਰ ਇਹ ਵੀ ਕਹਿੰਦੇ ਲਿਖਦੇ ਨੇ, ਕਹਿੰਦੇ ਵੀ ਇਹਨੂੰ ਵੇਚਣ ਲਈ ਪ੍ਰਚਾਰ ਨਹੀਂ ਕੀਤਾ ਗਿਆ, ਇਸ ਦੀ ਕੀਮਤ ਵਧਿਆ। ਤੇ ਇਹ ਵੀ ਰਾਏ ਦਿੱਤੀ ਉਹਨਾਂ ਨੇ, ਆਖਿਆ ਵੀ ਇਹ ਵੀ ਜਿਹੜਾ ਇੱਕ ਇੱਕ ਲੱਖ ਰੁਪਇਆ ਵਧਿਆ ਜਿਹੜਾ ਇਹ ਸ਼ੱਕ ਦੇ ਦਾਇਰੇ ਦੇ ਵਿੱਚ ਆਉਂਦਾ ਹੈ।
ਇਹ ਸਿਰਫ ਬੋਲੀ ਦੀਆਂ ਸ਼ਰਤਾਂ ਪੂਰੀਆਂ ਕਰਨ ਵਾਸਤੇ, ਜਿੰਨ ਚਿਰ ਸਾਰੇ ਬੋਲੀਦਾਤਾ ਬੋਲੀ ਨਾ ਨਾ ਦੇਣ, ਬੋਲੀ ਐਕਸੈਪਟ ਨਹੀਂ ਹੁੰਦੀ। ਇਸ ਕਰਕੇ ਕਈ ਨੇ ਇੱਕ ਲੱਖ ਦੇ ਕੇ ਤੇ ਬਹਿ ਗਿਆ ਚੁੱਪ ਕਰਕੇ, ਉਹਨੇ ਕੋਰਮ ਪੂਰਾ ਕਰਤਾ।
ਤੁਸੀਂ ਕਹੇ ਜੀ ਜੀ ਨਹੀਂ ਕਹੇ ਜੀ, ਉੱਤੇ ਇਹ ਵੀ ਲਿਖਦਾ ਲਾ ਅਫਸਰ ਆਪਣੇ ਗੌਤਮ ਮਜੀਠੀਆ, ਕਹਿੰਦੇ ਵੀ ਪੁਰਾਣੀ ਬੋਲੀ ਨੂੰ ਕੈਂਸਲ ਕਰਕੇ ਇਹਨੂੰ ਫੇਰ ਕਿਰਾਏ ਕਿਰਾਏ ਜਾਣ ਦੀ ਰਾਏ ਦਿੱਤੀ ਜਾਂਦੀ ਹੈ ਤੇ ਫਾਈਲ ਹਾਂ
ਇਹਦੇ ਨਾਲ ਈਓ ਸਾਹਿਬ ਵੀ ਸਹਿਮਤੀ ਦਿੰਦੇ ਆ ਤੇ ਫਾਈਲ ਭੇਜ ਦਿੰਦੇ ਨੰਬਰ ਲਾ ਕੇ ਚੇਅਰਮੈਨ ਸਾਹਿਬ ਕੋਲ,
ਹਾਂ ਚੇਅਰਮੈਨ ਸਾਹਿਬ ਕੋਲ, ਤੇ ਉਹ ਫਾਈਲ ਚੇਅਰਮੈਨ ਸਾਹਿਬ ਕਹਿੰਦੇ ਛੇ ਮਹੀਨੇ ਦੱਬੀ ਰੱਖਦੇ ਆਪਣੇ ਕੋਲ
ਦੱਬੀ ਰੱਖਦੇ ਆ। ਫਿਰ ਛੇ ਮਹੀਨੇ ਬਾਅਦ ਚੇਅਰਮੈਨ ਸਾਹਿਬ ਤੇਰਾਂ ਪੰਜ ਦੋ ਹਜ਼ਾਰ ਇੱਕੀ ਨੂੰ ਉੱਥੇ ਇੱਕ ਮਤਾ ਲਿਆਂਦੇ ਆ।
ਜੀ।
ਮਤਾ ਨੰਬਰ ਉਨਤਾਲੀ, ਜਿਹੇ 'ਚੋਂ ਕਹਿੰਦੇ ਆ ਵੀ ਜਿਹੜਾ ਸਭ ਤੋਂ ਵੱਧ ਬੋਲੀ ਦਿੱਤੀ ਸੀ, ਉਹ ਦਿੱਤੀ ਸੀ ਇੱਕ ਸਤਨਾਮ ਸਿੰਘ ਨੇ ਤੇਰਾਂ ਕਰੋੜ ਤੇ ਦੋ ਲੱਖ ਦੀ।
ਜੀ।
ਉਹ ਕੋਲ ਦਸ ਪਰਸੈਂਟ ਕੋਰਨਰ ਦਾ ਵਾਧਾ ਲਿਆ ਜਾਵੇ, ਇੱਕ ਕਰੋੜ ਤਿੰਨ ਲੱਖ ਤੇ ਵੀਹ ਹਜ਼ਾਰ।
ਜੀ।
ਟੋਟਲ ਵਾਧਾ ਬਣ ਗਿਆ ਚੌਦਾਂ ਕਰੋੜ ਬੱਤੀ ਲੱਖ ਤੇ ਵੀਹ ਹਜ਼ਾਰ।
ਬਾਅਦ
ਉਹ ਆਂਦੇ ਵੀ ਇਹਨੇ ਹਾਈ ਕੋਰਟ 'ਚ ਕੇਸ ਹੀ ਬਚਿਆ ਪਾਇਆ ਆ ਤੇ ਲਿਟੀਗੇਸ਼ਨ ਤੋਂ ਬਚਣ ਵਾਸਤੇ, ਕਿਉਂ ਬੋਲੀ ਇਹਦੀ ਸਭ ਤੋਂ ਵੱਧ ਹੈਗੀ ਸੀ, ਉਹ ਕਹਿੰਦੇ ਆ ਵੀ ਇਹਨੂੰ ਲੋਟ ਕਰਤੀ ਜਾਵੇ।
ਰਕੇਸ਼ ਜੀ, ਹੁਣ ਹਾਈ ਕੋਰਟ 'ਚ ਉਹਨੇ ਕੇਸ ਪਾਇਆ ਜਾਂ ਉਹਦੇ ਕੋਲ ਪਵਾਇਆ ਗਿਆ?
ਪਰ ਕੋਰਟ ਨੇ ਕੋਈ ਰਿਲੀਫ ਨਹੀਂ ਦਿੱਤਾ ਉਹਨੂੰ।
ਨਹੀਂ ਸਰ, ਰਕੇਸ਼ ਜੀ, ਦੇਖੋ, ਸਭ ਤੋਂ ਵੱਡਾ ਸਵਾਲ ਫਿਰ ਉਸੇ ਗੱਲ ਤੇ ਅਸੀਂ ਆਉਂਦੇ ਹਾਂ, ਜਦੋਂ ਅਲਾਟਮੈਂਟ ਹੀ ਰੱਦ ਹੋ ਗਈ ਤੇ ਫਿਰ ਤੁਸੀਂ ਉਹਦੇ ਪੈਸੇ ਕਿਸ ਤਰ੍ਹਾਂ ਲਏ? ਤੁਹਾਡੇ ਕੋਲ ਛੇ ਮਹੀਨੇ ਤੁਸੀਂ ਫਾਈਲ ਜਿਹੜੀ ਦੱਬੀ ਰੱਖੀ, ਲਾ ਅਫਸਰ ਦੇ ਨੂੰ ਤੁਸੀਂ ਜਿਹੜੇ ਉਹਨਾਂ ਨੋਟਿੰਗ ਦਿੱਤੀ ਹੈ ਉਹਨੂੰ ਦਾ ਉਹਨੂੰ ਦਰਕਨਾਰ ਕਰਤਾ।
ਨਾਲੇ ਲਾ ਅਫਸਰ ਨੇ ਕੇਸ ਲੜਨਾ, ਇਹ ਚੇਅਰਮੈਨ ਨੇ ਥੋੜਾ ਲੜਨਾ।
ਨਹੀਂ ਨਹੀਂ, ਫਿਰ ਤੁਸੀਂ ਲਾ ਅਫਸਰ ਦੀ ਦੁਬਾਰਾ ਰਾਏ ਕਿਉਂ ਨਹੀਂ ਲਈ ਗਈ?
ਨਹੀਂ ਲੈਣੀ ਚਾਹੀਦੀ।
ਦੇਖੋ, ਫਿਰ ਇਹਦਾ ਜੇ ਫਿਰ ਤੁਹਾਨੂੰ ਉਸ ਲਾ ਅਫਸਰ ਤੇ ਭਰੋਸਾ ਨਹੀਂ ਸੀ ਤੇ ਤੁਸੀਂ ਲਾ ਅਫਸਰ ਨੂੰ ਬਦਲਣ ਦੀ ਸਿਫਾਰਿਸ਼ ਕੀਤੀ? ਤੁਸੀਂ ਵੀ ਲਾ ਅਫਸਰ ਬਦਲ ਦਿਓ ਵੀ ਮੇਰੇ ਅਕੋਰਡਿੰਗ ਨਹੀਂ ਚੱਲਦਾ ਗੌਤਮ ਮਜੀਠੀਆ, ਵੀ ਇਹਨੂੰ ਬਦਲ ਕੇ ਨਵਾਂ ਬੰਦਾ ਲਾਓ।
ਹਾਂ
ਸਰਕਾਰ ਤੁਹਾਡੀ ਸੀ ਤੇ ਮੰਤਰੀ ਸਾਹਿਬ ਤੁਹਾਡੇ ਸਨ, ਉਹਨਾਂ ਲਾ ਹੀ ਦੇਣਾ ਸੀ।
ਬਿਲਕੁਲ।
ਹੁਣ ਜਿਵੇਂ
ਆਂਦੇ ਨੇ ਮਤੇ ਦੀ ਪ੍ਰਵਾਨਗੀ ਲੈਣ ਵਾਸਤੇ ਇੱਕ ਕਾਂਗਰਸ ਦੇ ਬੜੇ ਵੱਡੇ ਨੇਤਾ ਨੇ ਇਹ 'ਚ ਰੋਲ ਆਂਦੇ ਨਿਭਾਇਆ।
ਜੀ ਜੀ ਆ ਨਾਂ ਤਾਂ ਲੱਗ ਰਿਹਾ ਜੀ ਉਹਨਾਂ ਦਾ, ਹੁਣ ਸੱਚ ਕਿੰਨਾ ਹੈ ਤੇ ਜਾਂਚ 'ਚ ਪਤਾ ਲੱਗੂਗਾ। ਕਿਤੇ ਇਹ ਨਾ ਨਾ ਹੋਵੇ ਉਹ ਜਾਂਚ ਜਿਵੇਂ ਉਨਾਸੀ ਨੰਬਰ ਦੀ ਲੁਧਿਆਣੇ ਚਲੀ ਜਾਂਦੀ ਹੈ vigilance ਵੱਲੋਂ, ਅੰਮ੍ਰਿਤਸਰ 'ਚ ਵੀ ਚਲੀ ਜਾਂਦੀ ਹੈ ਤੇ vigilance ਵੀ ਕਿਤੇ ਕੇਸ ਨੂੰ ਉਲਝ ਜਾਵੇ।
ਆਹੋ,
ਕਿ ਜੀ ਅਕਸਰ
ਇਹ ਤੇ ਇੱਕ ਲੀਡਰਾਂ ਦਾ, ਆਫੀਸਰਸ ਦਾ, ਜਿਹਦੇ 'ਚ ਕੋਈ ਪੁਲਿਸ ਅਫਸਰ ਵੀ ਹੈ, ਨੈਕਸਸ ਬਣਿਆ ਆ, ਜਿਹਦਾ ਜਿਹੜਾ ਚੀਫ ਹੈਗਾ, ਜਿਹੜਾ ਅਧਿਕਾਰੀ ਇੱਥੇ ਅੰਮ੍ਰਿਤਸਰ ਰਹਿ ਚੁੱਕਾ ਤੇ ਅੱਜ ਕੱਲ੍ਹ ਚੰਡੀਗੜ੍ਹ ਦੇ ਵਿੱਚ ਆ, ਉਹ ਹੈਗਾ। ਜਿੰਨੇ ਚਿਰ ਉਹਦੇ ਕੋਲ ਇਨਕੁਆਇਰੀਆਂ ਤੇ ਉਹ ਆ ਭ੍ਰਸ਼ਟਾਚਾਰ ਟਰਸਟਾਂ 'ਚ ਕਾਰਪੋਰੇਸ਼ਨ ਨਹੀਂ ਮੁੱਕ ਸਕਦਾ।
ਜੀ।
ਇਹ ਤੋਂ ਗਲਤ ਕੰਮ ਕਰਦੇ ਆ, ਉਹ ਤੋਂ ਸਿੱਧੀ ਕਰਕੇ ਸਿੱਧੀ ਪੁੱਠੀ ਰਾਇ ਦੇ ਕੇ ਭੇਜਦਾ। ਅਫਸਰਾਂ ਨੂੰ ਇੰਨਾ ਪਤਾ ਨਹੀਂ ਇਹ ਬਾਰੇ।
ਤੁਸੀਂ ਤੁਸੀਂ ਰਕੇਸ਼ ਜੀ, ਇੱਕ ਦੇ 'ਚ ਇਹ ਵੀ ਦੇਖੋ, ਜਿਹੜੀ ਉਹ ਚਿੱਠੀ ਲਿਖੀ ਜਾਂਦੀ ਨਾ, ਜਿਹੜਾ ਮਤਾ ਦੀ ਤੁਸੀਂ ਗੱਲ ਕੀਤੀ ਹੈ, ਉਹਦੇ 'ਚ ਨੋਟਿੰਗ ਕੀ ਦਿੰਦੇ ਨੇ? ਪਹਿਲੇ ਤੋਂ ਤੇ ਲਿਖਦੇ ਨੇ ਵੀ ਟਵਿਸਟ ਆਂਦਾ ਜਿਹੜਾ ਸੋਲਾਂ ਤੁਸੀਂ ਛੇ ਦੀ ਦੀ ਗੱਲ ਕੀਤੀ ਹੈ, ਲਿਖਦੇ ਨੇ ਰੋਕ ਨੂੰ ਹਟਾਉਂਦੇ ਹੋਏ ਤੇ ਕਾਰਨਰ ਪ੍ਰਾਪਰਟੀ ਮੰਨਦੇ ਹੋਏ ਵਾਧੀ ਰਕਮ ਸਰਕਾਰ ਦੇ ਰੂਲਾਂ ਦੇ ਮੁਤਾਬਕ ਬੋਲੀ ਦੀਆਂ ਸ਼ਰਤਾਂ ਅਨੁਸਾਰ ਕਹਿੰਦੇ ਵੀ ਕਾਰਵਾਈ ਕੀਤੀ ਜਾਵੇ, ਤੇ ਉਹ ਨਾਲ ਕਹਿੰਦੇ ਵੀ ਇਸ ਪੱਤਰ ਮਾਨਯੋਗ ਸਥਾਨਕ ਸਰਕਾਰ ਮੰਤਰੀ ਪੰਜਾਬ ਸਰਕਾਰ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਜਾਂਦਾ।
ਜੀ ਜੀ
ਹੁਣ ਸਵਾਲ ਇਹ ਵੀ ਰਕੇਸ਼ ਜੀ ਖੜਾ ਹੁੰਦਾ ਹੈ, ਡਾਇਰੈਕਟਰ ਇੱਕ ਚਿੱਠੀ ਲਿਖ ਦਿੰਦੇ ਨੇ, ਕਿਉਂਕਿ ਫਿਰ ਇਹਦੇ 'ਚ ਪੁਰਾਣੀ ਜਦੋਂ ਆਪਾਂ ਕੋਈ ਨਵੀਂ ਮਤਾ ਪਾਸ ਕਰਦੇ ਹਾਂ ਜਾਂ ਨਵੀਂ ਕੋਈ ਚਿੱਠੀ ਆਉਂਦੀ ਨਾ, ਪੁਰਾਣੀਆਂ ਚਿੱਠੀਆਂ ਦਾ ਹਵਾਲਾ ਜ਼ਰੂਰ ਦਿੱਤਾ ਜਾਂਦਾ।
ਮਤੇ ਦੇ ਵਿੱਚ ਲੀਗਲ ਰਾਇਲ ਦਾ ਵੀ ਹਵਾਲਾ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਗਿਆ।
ਹਵਾਲਾ ਕੁਝ ਨਹੀਂ ਦਿੱਤਾ ਗਿਆ।
ਇਹ ਵੀ ਦੱਸਿਆ ਨਹੀਂ ਗਿਆ ਵੀ ਉਹਨੇ ਕਿਹਦੇ ਨਾਲ ਪੈਸੇ ਜਮ੍ਹਾਂ ਕਰਾਏ, ਕਿਹਦੇ ਹੁਕਮਾਂ ਨਾਲ ਕਰਾਏ, ਆਰ ਟੀ ਜੀ ਐਸ ਕਿਹਦੇ ਹੁਕਮਾਂ ਨਾਲ ਕਰਾਈ।
ਰਕੇਸ਼ ਜੀ, ਇਸ ਇਹ ਤੇ ਰਕੇਸ਼ ਜੀ, ਇਹ ਤੇ ਐਡਾ ਵੱਡਾ ਨੈਕਸਸ ਹੈ ਇੰਪਰੂਵਮੈਂਟ ਟਰਸਟ ਦੇ ਵਿੱਚ ਤੇ ਕਾਰਪੋਰੇਸ਼ਨ ਦੇ ਵਿੱਚ। ਅਸੀਂ ਕਈ ਵਾਰੀ ਗੱਲਾਂ ਕਰ ਚੁੱਕੇ ਹਾਂ ਵੀ ਉਹੀ ਸੜਕਾਂ ਕਾਰਪੋਰੇਸ਼ਨ ਬਣਾਈ ਜਾਂਦੀ ਹੈ, ਉਹੀ ਫੁੱਟਪਾਥ ਕਾਰਪੋਰੇਸ਼ਨ ਬਣਾਈ ਜਾਂਦੀ ਹੈ, ਉਹੀ ਫੁੱਟਪਾਥ ਤੇ ਸੜਕਾਂ ਇਹ ਇੰਪਰੂਵਮੈਂਟ ਟਰਸਟ ਵਾਲੇ ਬਣਾਈ ਜਾਂਦੇ। ਉਹ ਸਾਬਕਾ ਚੇਅਰਮੈਨ ਜਿਹੜੇ ਸੀਗੇ ਦਮਨਦੀਪ ਸਿੰਘ, ਉਹ ਕਹਿ ਕਹਿ ਥੱਕ ਗਏ, ਚਿੱਠੀਆਂ ਲਿਖ ਲਿਖ ਥੱਕ ਗਏ ਵੀ ਮੇਰੇ ਪਿੰਡ ਦਲੇਰੀ ਦੇ ਵਿੱਚ ਕੋਈ ਕੰਮ ਨਹੀਂ ਹੋਇਆ।
ਤੇ ਪੈਸੇ ਜਿਹੜੇ ਆ ਕਹਿੰਦੇ ਉਹ ਪਾਸ ਹੋ ਗਏ ਆ, ਤੇ ਕੋਈ ਗੱਲ ਨਹੀਂ, ਕਹਿੰਦੇ ਸੌਂਦਾ ਉਹਨਾਂ ਦੀ ਵੀ।
ਵੇ ਵੇਖੋ ਇਹ ਸਾਰੀ ਕਿੰਨੀ ਗਈ, ਵਾਧਾ ਕਿੰਨਾ ਗਿਆ ਇੱਕ ਪੁਆਇੰਟ ਚਾਰ ਬੇਸ ਪ੍ਰਾਈਸ ਤੋਂ।
ਜੀ।
ਇਹਨਾਂ ਦੀ ਬੋਲੀਆਂ ਕਢਾਓ ਸਾਰੀਆਂ ਟਰਸਟ ਦੀਆਂ, ਕਿੰਨਾ ਜਾਂਦਾ ਵਾਧਾ, ਵੀਹ ਪਰਸੈਂਟ, ਤੀਹ ਪਰਸੈਂਟ, ਚਾਲੀ ਪਰਸੈਂਟ, ਤੇ ਇਹ ਇੱਕ ਪੁਆਇੰਟ ਚਾਰ ਪਰਸੈਂਟ ਵਾਧੇ ਤੇ ਤੁਸੀਂ ਕੈਂਸਲ ਕਰ ਦਿਓ, ਤੁਹਾਨੂੰ ਨਹੀਂ ਬੋਲੀ ਦਾ ਤਾਂ ਮਰਿਆ।
ਜੀ।
ਫਿਰ ਆਂਦੇ ਵੀ ਜਦੋਂ ਅਪਰੂਵਲ ਸੋਲਾਂ ਛੇ ਇੱਕੀ ਨੂੰ ਮਿਲ ਗਈ ਤੇ ਅਠਾਈ ਛੇ ਇੱਕੀ ਨੂੰ ਚੇਅਰਮੈਨ ਬੱਸੀ ਸਾਹਿਬ ਨੂੰ ਅਲੋਟਮੈਂਟ ਲੈਟਰ ਜਾਰੀ ਕਰ ਦਿੰਦੇ ਆ, ਤੇ ਉਹ ਇੱਕ ਮੁਸ਼ਤੀ ਪੈਸੇ ਉਹ ਆਂਦਾ ਮੈਂ ਜਮ੍ਹਾਂ ਕਰਾ ਦੇਣਾ ਤੀਹ ਦਿਨਾਂ 'ਚ। ਉਹਨੂੰ ਪਤਾ ਹੀ ਫਿਰ ਕਿਸੇ ਨੇ ਸ਼ਿਕਾਇਤ ਸ਼ਕੂਇਤ ਕਰਤੀ, ਮੇਰਾ ਡਿੱਕਾ ਨਾ ਪੈ ਜੇ ਵੀ ਇਹ ਆ ਸੋਨੇ ਦਾ ਆਂਡਾ ਦੇਣਾ ਮੇਰਾ ਮਿਲਿਆ ਮੈਨੂੰ, ਇਹ ਫਿਰ ਨਾ ਪਿੱਤਲ ਦਾ ਪਿੱਤਲ ਦੇ ਰੇਟ ਮਿਲ ਗਿਆ, ਸੋਨੇ ਦਾ ਆਂਡਾ ਪਿੱਤਲ ਦੇ ਰੇਟ ਮਿਲ ਗਿਆ ਉਹਨੂੰ, ਉਹ ਕਿਉਂ ਛੱਡੂਗਾ?
ਹਾਏ ਹਾਏ ਰਕੇਸ਼ ਜੀ, ਨਹੀਂ ਤੇ ਤੇ ਫਿਰ ਜੀ ਇਹ ਤੇ ਸਾਨੂੰ ਸਾਨੂੰ ਰਕੇਸ਼ ਜੀ ਚਾਲੀ ਕਰੋੜ ਦੀ ਥਾਂ ਜੇ ਸਾਨੂੰ ਵੀ ਬਾਰਾਂ ਤੇਰਾਂ ਕਰੋੜ ਦੀ ਮਿਲ ਜੇ ਤੇ ਬੰਦਾ ਕਹਿੰਦਾ ਹੈ ਨਾ ਵੀ ਕੋਈ ਗੱਲ ਨਹੀਂ, ਸਭ ਕੁਝ ਗਹਿਣੇ ਗੁਣੇ ਰੱਖ ਕੇ।
ਫਿਰ ਇਹ 'ਚ ਉਹਨੂੰ ਪੰਜ ਪਰਸੈਂਟ ਲੈਸ ਮਿਲ ਗਈ, ਜਿਹੜਾ ਇੱਕ ਪਰਸੈਂਟ ਕਾਨੂੰਨ ਅਨੁਸਾਰ ਮਿਲਣੀ ਸੀ, ਦਸ ਪਰਸੈਂਟ ਕੋਰਨਰ ਵਧਿਆ, ਪੰਜ ਪਰਸੈਂਟ ਇਧਰੋਂ ਲੈਸ ਮਿਲੀ।
ਨਹੀਂ, ਉਹ ਤੇ ਦੇਖੋ ਨੋਰਮ ਹੈ ਜਿਹਦੀ ਕਾਰਨਰ ਦੀ ਪ੍ਰਾਪਰਟੀ ਕੋਈ ਵੀ ਨਾ ਰਕੇਸ਼ ਜੀ, ਉਹਦਾ ਵਾਧਾ ਹੁੰਦਾ ਹੈ। ਇਹ ਪੁੱਡਾ ਹੋਵੇ, ਇੰਪਰੂਵਮੈਂਟ ਟਰਸਟ ਹੋਵੇ ਜਾਂ ਕਾਰਪੋਰੇਸ਼ਨ ਹੋਵੇ, ਉਹਦਾ ਵਾਧਾ ਹੁੰਦਾ ਹੈ। ਤੇ ਇਹ ਵੀ ਜਿਹੜਾ ਨਿਯਮ ਨੇ ਵੀ ਜਿਹੜਾ ਕੋਈ ਇੱਕ ਮੁਸ਼ਤ ਪੈਸੇ ਜਮ੍ਹਾਂ ਕਰਾਉਂਦਾ ਨਾ, ਉਹਨੂੰ ਪੰਜ ਪਰਸੈਂਟ ਰਿਲੀਫ ਮਿਲ ਜਾਂਦਾ ਹੈ। ਹੁਣ ਇਹਦੇ ਤੇ ਸਵਾਲ ਰਕੇਸ਼
ਫਿਰ ਇਹ ਜਾਂਦੇ ਵੀ ਜਿਹੜਾ ਮਤਾ ਆਉਂਦਾ ਨਾ ਵੀ ਇਹਦੇ ਕੋਈ ਪਾਣਾ, ਇਹਦੇ ਨਾਲ ਮੈਂਬਰ ਕਿਹੜੇ ਹੁੰਦੇ ਆ? ਚੇਅਰਮੈਨ ਸਾਹਿਬ ਹੁੰਦੇ ਆ ਮੇਨ ਸਰਕਾਰੀ ਬੰਦੇ, ਮੈਂਬਰ ਸੈਕਟਰੀ ਹੁੰਦਾ ਈਓ, ਐਸ ਡੀ ਐਮ ਵਨ ਹੁੰਦਾ ਸਰਕਾਰੀ ਮੈਂਬਰ, ਐਕਸੀਅਨ ਪੀ ਡਬਲਯੂ ਡੀ ਹੁੰਦਾ ਤੇ D T P district town planner ਹੁੰਦਾ।
ਜੀ ਜੀ ਜੀ
ਮਤੇ ਤੋਂ ਪਹਿਲਾਂ ਆਂਦੇ ਵੀ ਏਜੰਡੇ ਦੇ ਇੱਕ ਹਫ਼ਤੇ ਤੋਂ ਪਹਿਲਾਂ ਭੇਜਣਾ ਏਜੰਡਾ ਜ਼ਰੂਰੀ ਹੁੰਦਾ ਵੀ ਮੈਂਬਰਾਂ ਨੂੰ ਵੀ ਪੜ੍ਹ ਲਓ ਚੰਗੀ ਤਰ੍ਹਾਂ ਵੀ ਆਹ ਹੋਣਾ।
ਜੀ
ਜੇ ਕੋਈ ਬਹੁਤ ਇੰਪੋਰਟੈਂਟ ਆਈਟਮ ਹੋਵੇ ਉਹਦੀ ਮੌਕੇ ਤੇ ਵੀ ਟੇਬਲ ਆਈਟਮ ਕਰ ਸਕਦੇ ਜੇ। ਹੁਣ ਇਹ ਵੇਖਣ ਵਾਲੀ ਗੱਲ ਆ ਵੀ ਇਹ ਵਾਕਈ ਏਜੰਡਾ ਹਫ਼ਤਾ ਪਹਿਲਾਂ ਭੇਜਿਆ ਗਿਆ ਕਿ ਨਹੀਂ ਭੇਜਿਆ ਗਿਆ
ਅੱਛਾ ਰਕੇਸ਼ ਜੀ, ਕਿ ਜੀ ਇਹ ਦੇਖੋ ਇੱਕ ਬਹੁਤ ਡਾਕੂਮੈਂਟ ਜਿਹੜਾ ਇੰਪੋਰਟੈਂਟ ਹੈ, ਲਾ ਅਫਸਰ ਜਿਹਦੇ ਤੇ ਆਪਣੀ ਗੌਤਮ ਮਜੀਠੀਆ ਸਾਰੀ ਰਾਏ ਦਿੰਦੇ ਨਾ ਇਹਦੇ ਤੇ ਉੱਤੇ, ਉਹਦੇ ਤੇ ਥੱਲੇ ਕਹਿੰਦਾ ਊੜਾ ਵੀ ਪ੍ਰਵਾਨਗੀ ਹਿੱਤ ਪੇਸ਼ ਹੈ, ਜੋ ਵੀ ਉਹਨਾਂ ਨੇ ਲਿਖਿਆ ਵੀ ਸਾਰੀਆਂ ਗੱਲਾਂ ਮੈਂ ਪਹਿਲੇ ਦੱਸ ਚੁੱਕਿਆ, ਤੇ ਅੱਗੇ ਚੇਅਰਮੈਨ ਨੂੰ ਭੇਜ ਦਿੱਤੀ ਜਾਂਦੀ ਹੈ ਈਓ ਵੱਲੋਂ ਚੇਅਰਮੈਨ ਦੀ ਤੇਰਾਂ ਗਿਆਰਾਂ ਦੋ ਹਜ਼ਾਰ ਵੀਹ ਨੂੰ।
ਈਓ ਵੱਲੋਂ।
ਸਕਰੀਨ ਤੇ ਮੈਂ ਇਹਦੀ ਕਾਪੀ ਫੇਰ ਦਿਖਾ ਦਿਆਂਗਾ।
ਉਹ ਈਓ ਨੇ ਵੇਖੋ, ਈਓ ਬਹੁਤ ਸਿਆਣਾ ਨਿਕਲਿਆ, ਉਹਨੇ ਨੰਬਰ ਵੀ ਲਾਤਾ ਸਰਕਾਰੀ, ਹਾਂ ਵੀ ਕੱਲ ਨੂੰ ਕੋਈ ਮੁੱਕਰ ਨਾ ਸਕੇ, ਰਜਿਸਟਰ ਗਾਇਬ ਨਾ ਹੋ ਜਾਏ, ਕਿਉਂ ਪ੍ਰੋਮੋਟਰ ਰਜਿਸਟਰ ਗਾਇਬ ਹੋ ਜਾਂਦੇ ਆ,
ਡਾਇਰੀ ਨੰਬਰ ਲਾਤਾ ਉਹਨੇ, ਫਾਈਲਾਂ ਗਾਇਬ ਜਾਂਦੀਆਂ ਵੈਸੇ ਅਕਸਰ ਹੁੰਦਾ ਵੀ ਚੂਹੇ ਖਾ ਗਏ, ਸਿਉਂਕ ਲੱਗੀ
ਫਾਈਲਾਂ ਗਾਇਬ, ਰਜਿਸਟਰ ਗਾਇਬ। ਫਿਰ ਭੰਡਾਰੀ ਸਾਹਿਬ ਬੜੀ ਵੱਡੀ ਗੱਲ ਆ, ਤੇ ਸਵਾਲ ਉੱਠਦਾ ਵੀ ਜਦੋਂ ਬਿਲਟ ਅਪ ਸ਼ੋਪਿੰਗ ਕੰਪਲੈਕਸ ਸੀ, ਇਹ 'ਚ ਹੋਟਲ ਬਣ ਹੀ ਨਹੀਂ ਸਕਦਾ, ਹੋਟਲ ਕਿੱਦਾਂ ਬਣ ਗਿਆ?
ਜੀ। ਕਿ ਜੀ ਇਸ ਨੂੰ ਲੈ ਕੇ ਨਾ ਮੇਰੀ ਗੱਲ ਮੈਂ ਕਿ
ਇਹਦਾ ਨਕਸ਼ਾ ਕਿਹਨੇ ਪਾਸ ਕੀਤਾ? ਪ੍ਰਾਪਰਟੀ ਟਰਸਟ ਦੀ ਹੀ ਨਕਸ਼ਾ ਪਾਸ ਹੋਇਆ ਕਿ ਨਹੀਂ ਹੋਇਆ? ਇੱਕ ਹਾਈ ਕੋਰਟ ਦੇ ਬੈਨ ਹੈਗਾ, ਹਾਈ ਕੋਰਟ ਨੇ ਬੈਨ ਲਾਇਆ ਵੀ ਸ਼ਹਿਰ ਦੇ ਅੰਦਰੂਨ 'ਚ ਹੋਟਲ ਬੰਦ ਕੀਤੇ ਹੋਏ ਆ। ਇਹ ਕਿੱਦਾਂ ਬਣ ਗਿਆ? ਕਿਹੜੇ ਕਾਨੂੰਨ ਹਾਈ ਕੋਰਟ ਤੋਂ ਉੱਤੇ ਆ? ਕੀ ਹਾਈ ਕੋਰਟ ਤੋਂ ਮਨਜ਼ੂਰੀ ਲਈ ਇਹਨੂੰ ਬਣਾਉਣ ਦੀ?
ਰਕੇਸ਼ ਜੀ ਇਸ ਨੂੰ ਲੈ ਕੇ ਮੈਂ ਸਾਬਕਾ ਚੇਅਰਮੈਨ ਜਿਹੜੇ ਦਿਨੇਸ਼ ਬੱਸੀ ਹੈ ਉਹਨਾਂ ਨਾਲ ਗੱਲਬਾਤ ਕੀਤੀ ਹੈ। ਪਹਿਲੇ ਮੈਂ ਦਰਸ਼ਕਾਂ ਨੂੰ ਸੁਣਾਉਣਾ ਵੀ ਉਹਨਾਂ ਦਾ ਕੀ ਕਹਿਣਾ ਹੈ।
ਸਰ, ਇਹ ਉਹ ਇੱਕ ਕੰਪਲੇਂਟ ਆਈ ਹੈ ਜਿਹੜੀ ਤੁਸੀਂ ਉਹ ਬਾਹਰ ਪੁਰਾਣਾ ਸੀ ਨਾ ਗਿਆਨ ਚੰਦ ਖਰਬੰਦਾ ਕੰਪਲੈਕਸ, ਜਿਹੜਾ ਪੁਰਾਣਾ ਆਫਿਸ ਸੀਗਾ, ਉਹ ਕਹਿੰਦੇ ਤੁਸੀਂ ਬੋਲੀ ਕਰਾਈ ਸੀ, ਸਰਕਾਰ ਨੇ ਬੋਲੀ ਰੱਦ ਕਰ, ਮੇਰੇ ਕੋਲ ਕਾਫੀ ਸਾਰੇ ਡਾਕੂਮੈਂਟਸ ਆਏ ਹੈ,
ਹਾਂਜੀ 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 ਹਾਂਜੀ। ਹੂੰ।
ਤੇ ਉਹਦੇ ਬਾਵਜੂਦ ਵੀ ਕਿਉਂਕਿ ਤੁਹਾਡਾ ਕੋਈ ਇਹਦੇ 'ਚ ਇੰਟਰਸਟ ਸੀਗਾ, ਇਸ ਕਰਕੇ ਤੁਸੀਂ ਉਹ।
ਮੇਰਾ ਕੀ ਇੰਟਰਸਟ ਹੋ ਸਕਦਾ ਜੀ ਇਹਦੇ 'ਚ?
ਨਹੀਂ ਨਹੀਂ, ਮੈਨੂੰ ਮੈਨੂੰ ਨਹੀਂ ਪਤਾ, ਮੈਂ ਤਾਂ ਜੋ ਜੋ ਆਰੋਪ ਲੱਗੇ ਤੁਹਾਡੇ ਤੇ, ਸ਼ਿਕਾਇਤ ਹੋਈ vigilance ਨੂੰ।
ਹਾਂ।
ਮੈਂ ਉਹਦਾ ਨਾ ਜੀ ਜਵਾਬ ਦੇ ਚੁੱਕਾ। ਪਹਿਲੀ ਗੱਲ ਤੇ ਇਹ ਜੇ ਸਰਕਾਰ ਨੇ ਰੋਕ ਲਈ ਤੇ ਫਿਰ ਸਰਕਾਰ ਨੇ ਪਾਸ ਕੀਤੀ ਹੈ, ਦਿਨੇਸ਼ ਬੱਸੀ ਨੇ ਥੋੜ੍ਹੀ ਪਾਸ ਕੀਤੀ ਹੈ।
ਜੀ।
ਇਹ ਪਾਸ ਉੱਪਰੋਂ ਹੋ ਕੇ ਆਈ ਹੈ, ਰੈਜ਼ੋਲੂਸ਼ਨ ਪਿਆ, ਰੈਜ਼ੋਲੂਸ਼ਨ ਤੋਂ ਬਾਅਦ ਉੱਪਰੋਂ ਸੈਕਟਰੀ ਸਾਹਿਬ ਨੇ ਜਦੋਂ ਉਹ ਪਾਰਟੀ ਨੇ ਕੋਰਟ 'ਚ, ਹਾਈ ਕੋਰਟ ਦੇ ਵਿੱਚ ਸਾਡੇ 'ਤੇ ਰਿਟ ਪਾਈ ਸੀ
ਕੀ
ਕਿ ਇਹ ਮੈਂ ਬੋਲੀ ਦੇ ਵਿੱਚ ਲਿੱਤਾ ਅਤੇ ਮੈਨੂੰ ਇਹ ਅਲਾਟਮੈਂਟ ਲੈਟਰ ਨਹੀਂ ਉਹ ਨਹੀਂ ਦੇ ਰਹੇ ਨਹੀਂ ਦੇ।
ਜੀ।
ਅਤੇ ਉਹਨਾਂ ਨੇ ਫਿਰ ਉਦੋਂ ਜਦੋਂ ਸੈਕਟਰੀ ਸਾਹਿਬ ਨੂੰ ਹਾਈ ਕੋਰਟ ਨੇ ਬੁਲਾਇਆ ਅਤੇ ਸੈਕਟਰੀ ਸਾਹਿਬ ਨੇ ਮਨਾ ਕੀਤਾ ਕਿ ਮੈਂ ਉੱਥੇ ਨਹੀਂ ਜਾਊਂਗਾ ਕਿਉਂਕਿ ਇਹ ਅਗਲਾ ਉਹਨੇ ਔਨਲਾਈਨ 'ਚ ਬੋਲੀ 'ਚ ਲਿੱਤੀ ਹੈ।
ਜੀ।
ਉੱਥੇ ਫਿਰ ਉਹ ਪਾਰਟੀ ਨੂੰ ਬੁਲਾਇਆ ਕਿਉਂਕਿ ਔਜਲਾ ਸਾਹਿਬ ਨੇ ਵੀ ਆਪਣੇ ਲੈਟਰ ਲਿਖ ਕੇ ਭੇਜੀ ਸੀ ਉਦੋਂ ਕਿ ਇਹ ਪਾਰਟੀ ਨੇ ਬੋਲੀ 'ਚ ਲਿੱਤਾ, ਇਹਨਾਂ ਨੂੰ ਕਿਉਂ ਖਰਾਬ ਕੀਤਾ ਜਾ ਰਿਹਾ।
ਜੀ। ਜੀ।
ਅਤੇ ਫਿਰ ਉਹਨਾਂ ਨੇ ਸਰਕਾਰ ਨੇ ਪਾਸ ਕੀਤੀ, ਦਿਨੇਸ਼ ਬੱਸੀ ਦੀ ਪਾਵਰ ਨਹੀਂ ਸੀ ਕਿ ਪਾਸ ਕਰਨ ਦੀ,
ਜੀ।
ਠੀਕ ਹੈ ਨਾ। ਅਤੇ ਉਹ ਚੇਅਰ ਚੇਅਰਮੈਨ ਦੀ ਪਾਵਰ ਨਹੀਂ ਹੁੰਦੀ ਜੀ।
ਅੱਛਾ, ਇੱਕ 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 ਨਹੀਂ ਨਹੀਂ ਸਰ, ਇੱਕ ਇੱਕ ਚਿੱਠੀ ਆਉਂਦੀ ਹੈ ਡਾਇਰੈਕਟਰ ਦੀ ਪਹਿਲੇ ਸਤਾਈ ਸੱਤ ਨੂੰ, ਜਦੋਂ ਜਿੱਦਣ ਬੋਲੀ ਹੁੰਦੀ ਸੇਮ ਡੇ ਨੂੰ, ਉਨੱਤੀ ਸੱਤ ਨੂੰ, ਠੀਕ ਹੈ ਜੀ।
ਹਾਂ,
ਉਸ ਤੋਂ ਬਾਅਦ ਇੱਕ ਨੋਟਿੰਗ ਆ ਜਾਂਦੀ ਸੁਪਰਡੈਂਟ ਦੀ ਕੋਈ ਕੁਛ ਤਿੰਨ ਚਾਰ ਮਹੀਨਿਆਂ ਬਾਅਦ ਵੀ ਜਿਹੜੀ ਹੈ, ਤੇ ਜਦ ਕਿ ਉਸ ਤੋਂ ਬਾਅਦ ਸੋਲਾਂ ਛੇ ਇੱਕੀ ਨੂੰ
ਸੋਲਾਂ ਛੇ ਇੱਕੀ ਨੂੰ ਕੀ ਆਉਂਦੀ ਜੀ?
ਸੁਪਰਡੈਂਟ ਵੱਲੋਂ ਲਿਖ ਕੇ ਭੇਜਤਾ ਜਾਂਦਾ ਹੈ।
ਕੀ?
ਉਹਦੇ 'ਚ ਲਿਖਿਆ ਹੈ, ਉਹਦੇ 'ਚ ਵੀ ਇਹ ਸ਼ਾਪਿੰਗ ਈ ਨਿਲਾਮੀ ਤੇ ਲਾਈ ਗਈ ਰੋਕ ਹਟਾਉਂਦੇ ਹੋਏ ਆਪ ਨੂੰ ਲਿਖਿਆ ਜਾਂਦਾ ਹੈ, ਮਤੇ ਵਿੱਚ ਦਰਸਾਈ ਲਈ ਪ੍ਰਾਪਰਟੀ ਕਾਰਨਰ ਪ੍ਰਾਪਰਟੀ ਮੰਨਦੇ ਹੋਏ ਵਸੂਲ ਕਰਨ ਸੰਬੰਧੀ ਸਰਕਾਰ ਵੱਲੋਂ ਜਾਰੀ ਕੀਤੇ ਗਏ ਹਦਾਇਤਾਂ, ਬੋਲੀ ਸ਼ਰਤਾਂ, ਅਲਾਟਮੈਂਟ ਪੱਤਰ ਦੀਆਂ ਸ਼ਰਤਾਂ ਅਨੁਸਾਰ ਕਾਰਵਾਈ ਕੀਤੀ ਜਾਏ। ਅੱਗੇ ਆ ਜਾਂਦਾ ਵੀ ਇਹ ਪੱਤਰ ਮਾਨਯੋਗ ਸਥਾਨਕ ਸਰਕਾਰ ਮੰਤਰੀ ਪੰਜਾਬ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤਾ ਜਾਂਦਾ ਹੈ।
ਹਾਂ, ਤੇ ਫਿਰ ਸਰਕਾਰ ਨੇ, ਸੁਪਰਡੈਂਟ ਨੇ ਇਹੀ ਲੈਟਰ ਲਿਖੀ ਹੈ ਨਾ ਕਿ ਇਹਨੂੰ ਜਿਹੜੀ ਬੋਲੀ ਉਹਨੂੰ ਮਾਨਤਾ ਕੀਤੀ ਜਾਵੇ।
ਨਹੀਂ ਸਰ, ਉਹ ਤੇ ਸਵਾਲ ਤੇ ਬੜੇ ਨੇ, ਬਟ ਤੁਸੀਂ ਇੰਨਾ ਦੱਸ ਦਿਓ ਵੀ ਤੁਸੀਂ ਸਿਰਫ ਇੰਨਾ ਹੀ ਦੱਸ ਦਿਓ ਵੀ ਕੀ ਬੋਲੀ ਜਿਹੜੀ ਹੈ ਉਹਦੇ 'ਚ ਤੁਹਾਡਾ ਕੋਈ ਰੋਲ ਹੈ ਕਿ ਜਿਵੇਂ ਤੁਹਾਡੇ ਤੇ ਆਰੋਪ ਲੱਗ।
ਮੇਰਾ ਕੋਈ ਰੋਲ ਨਹੀਂ ਗਾ ਜੀ, ਬੋਲੀ ਔਨਲਾਈਨ ਹੁੰਦੀ ਆ, ਔਨਲਾਈਨ ਪਤਾ ਹੀ ਨਹੀਂ ਮੈਨੂੰ ਕਿਸੇ ਨੂੰ, ਮੈਨੂੰ ਕੀ ਕਿਸੇ ਚੇਅਰਮੈਨ ਨੂੰ ਨਹੀਂ ਪਤਾ ਹੁੰਦਾ ਕਿ ਕਿਹੜੇ ਕਿਹੜੇ ਬੋਲੇ ਕਰਤਾ ਵਾ, ਕਿਹਨਾਂ ਨੇ ਬੋਲੀ ਦਿੱਤੀ, ਅਗਲੇ ਨੇ ਬੋਲੀ ਦਿੱਤੀ, ਅਗਲੇ ਨੇ ਔਨਲਾਈਨ ਪੇਮੈਂਟ ਜਮ੍ਹਾਂ ਕਰਾਈ ਔਰ ਉਹਦਾ ਰਾਈਟ ਬਣਦਾ ਸੀ, ਉਹ ਫਸਟ ਬਿਡਰ ਸੀ ਔਰ ਆਪਣੀ ਬੋਲੀ ਦੇ ਵਿੱਚ ਲੈ ਕੇ ਗਿਆ, ਕਿਉਂਕਿ ਆਲਰੇਡੀ ਇਹ ਪਹਿਲਾਂ ਵੀ ਕਈ ਵਾਰ ਲੱਗੀ ਸੀ, ਕੋਈ ਗਾਹਕ ਨਹੀਂ ਆਇਆ ਸੀ, ਅਸੀਂ ਰੈਗੂਲਰ ਲਗਾ ਰਹੇ ਸੀ ਇਹਨੂੰ ਬੋਲੀ 'ਤੇ ਕਿ ਇਹ ਜਗ੍ਹਾ ਵਿਕ ਤੇ ਵਿਕੀ ਜਾਵੇ।
ਜੀ ਜੀ। ਓਕੇ, ਚਲੋ
ਮੈਂ ਨਹੀਂ, ਮੇਰੇ ਤੋਂ ਪਹਿਲਾਂ ਵੀ ਕਈ ਵਾਰ ਲੱਗੀ ਹੈ ਇਹ ਬੋਲੀ ਜਿਹਦੇ ਵਿੱਚ ਕੋਈ ਕਸਟਮਰ ਨਹੀਂ ਆਇਆ ਸੀ। ਅਤੇ ਜੇ ਹੁਣ
ਤੇ ਨਾਲੇ ਨਾਲੇ ਇੱਕ ਦੱਸਿਓ ਤੇ ਹੈਗਾ ਤੇ ਉਹ ਸ਼ਾਪ ਕਮ ਜਿਹੜਾ ਹੈ ਉੱਥੇ ਹੋਟਲ ਕਿੱਦਾਂ ਬਣ ਰਿਹਾ ਜੀ? ਨਾਲੇ ਹੈਗਾ ਤਾਂ ਉਹ ਜੀ ਜਿਹੜਾ, ਹਾਂਜੀ,
ਨਹੀਂ, ਹੋਟਲ ਥੋੜ੍ਹੀ ਬਣਦਾ ਜੀ ਉਹ, ਹੋਟਲ ਥੋੜ੍ਹੀ ਉਹਦੇ ਵਿੱਚ ਆਲਰੇਡੀ ਮਾਰਕੀਟ ਕਲੱਬ ਉੱਪਰ ਹੋਟਲ ਹੀ ਆ, ਉੱਪਰ ਰੂਮ ਸੀ, ਉੱਪਰ ਆਲਰੇਡੀ ਉੱਪਰ ਰੂਮ ਹੀ ਹੈਗੇ ਉਹਦੇ 'ਚ।
ਅੱਛਾ ਉਹਦੇ 'ਚ, ਹਾਂਜੀ, ਅੱਛਾ ਅਪਰੂਵਡ ਹੋਟਲ ਹੀ ਉਹਦੇ 'ਚ,
ਪਹਿਲਾਂ ਵੀ ਨਕਸ਼ੇ 'ਚ ਤੁਸੀਂ ਵੇਖੋ, ਉਹਦੇ ਪਹਿਲਾਂ ਰੂਮ ਹੀ ਹੈਗੇ ਉਹਦੇ ਵਿੱਚ।
ਓਕੇ, ਹਾਂ ਚਲੋ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲ ਕੀਤੀ।
ਤੁਸੀਂ ਸੁਣ ਹੀ
Thank you ਜੀ।
Thank you.
ਲਿਆ ਹੈ, ਦਿਨੇਸ਼ ਬੱਸੀ ਦਾ ਕਹਿਣਾ ਕਿ ਇਹ ਬਿਲਕੁਲ ਆਰੋਪ ਬੇਬੁਨਿਆਦ ਹੈ, ਜਿਹੜਾ ਵੀ ਕਹਿੰਦੇ ਵੀ ਨੋਰਮਸ ਨੂੰ ਜਿਹੜਾ ਹੈ ਉਹ ਕੋਈ ਉਹਦਾ ਘਾਣ ਨਹੀਂ ਕੀਤਾ ਗਿਆ, ਇਹ ਬਿਲਕੁਲ ਝੂਠੀ ਬੇਬੁਨਿਆਦ ਹੈ। ਪਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਉੱਥੇ ਹੋਟਲ ਕਿਸ ਤਰ੍ਹਾਂ ਬਣ ਗਿਆ, ਕਿਉਂਕਿ ਜਦੋਂ ਹੈਗਾ ਹੀ ਬਿਲਡ ਅਪ ਸ਼ਾਪਿੰਗ ਕੰਪਲੈਕਸ ਹੈ, ਉਹਨਾਂ ਦਾ ਕਹਿਣਾ ਵੀ ਉੱਪਰਲੀ ਮੰਜ਼ਿਲ ਤੇ ਹੋਟਲ ਹੈ। ਹੁਣ ਮੈਂ ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾ ਰਿਹਾ ਉਸ ਚੀਜ਼ ਦੀਆਂ ਜਿਹੜੀ ਉਹ ਜਗ੍ਹਾ ਬਣ ਰਹੀ ਹੈ।
ਫੈਸਲਾ ਤੁਸੀਂ ਕਰਨਾ ਹੈ। ਇਸ ਨੂੰ ਲੈ ਕੇ ਅਸੀਂ ਐਸਐਸਪੀ vigilance ਗੁਰਸੇਵਕ ਸਿੰਘ ਬਰਾੜ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਸਾਡੀ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਤੇ ਗੌਤਮ ਮਜੀਠੀਆ ਜਿਹੜੇ ਐਡਵੋਕੇਟ ਨੇ, ਜਿਨ੍ਹਾਂ ਨੇ ਜਿਹੜੇ ਸੂਤਰਧਾਰ ਨੇ ਇਸ ਸ਼ਿਕਾਇਤ ਦਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਕਹਿਣਾ ਇਹ ਤੇ ਹਜੇ ਸਿਰਫ ਟੇਲਰ ਹੈ, ਪਿਕਚਰ ਤੇ ਹਜੇ ਬਾਕੀ ਹੈ, ਵੀ ਬਹੁਤ ਕ- ਜਿਹੜਾ ਕੰਮ ਆ ਟਰਸਟ ਦੇ ਵਿੱਚ ਤੇ ਇੰਨਾ ਕਹਿੰਦੇ ਗੰਦ ਪਿਆ ਵੀ ਜੇ ਰੋਜ਼ ਉਹਨਾਂ ਸਾਨੂੰ ਕਹਿੰਦੇ ਵੀ ਤੁਸੀਂ ਰੋਜ਼ ਵੀ ਇੱਕ ਐਪੀਸੋਡ ਕਰੋ ਨਾ, ਵੀ ਤੁਹਾਨੂੰ ਤਿੰਨ ਸਾਲ ਲੱਗ ਜਾਣੇ ਆ ਵੀ ਟਰਸਟ ਦੇ ਉੱਤੇ ਹੀ ਗੱਲਬਾਤ ਕਰਦੇ ਆ, ਐਪੀਸੋਡ ਕਰਦੇ ਆ। ਤੇ ਉਹਨਾਂ ਕੋਲ ਪੈਸੇ ਨੇ ਜ਼ਿਆਦਾ ਜਿਹੜੇ ਇੰਪਰੂਵਮੈਂਟ ਟਰਸਟ ਦੇ ਵਿੱਚ, ਚਾਹੇ ਭਾਵੇਂ ਉਹ ਠੇਕੇਦਾਰ ਆ, ਭਾਵੇਂ ਉਹ ਅਫਸਰ ਆ, ਉਹ ਕਹਿੰਦੇ ਹਰ ਬੰਦਾ ਹੀ ਖਰੀਦ ਲੈਂਦੇ ਆ। ਹੁਣ ਸਵਾਲ ਇਹ ਵੀ ਰਕੇਸ਼ ਜੀ ਵੀ ਕਿਆ ਇਹ ਵੀ ਮਾਮਲੇ ਦੇ ਉੱਤੇ ਲੀਪਾਪੋਤੀ ਹੋ ਜਾਊਗੀ, ਜਾਂ ਉਨਾਸੀ ਨੰਬਰ ਵਾਂਗੂ ਦੋ ਸਾਲ ਇਹ ਵੀ ਦੱਬਿਆ ਰਿਹਾ ਜਾਏਗਾ, ਜਾਂ ਇਹਦੇ ਉੱਤੇ ਹੁਣ vigilance ਵੀ ਕਰੇ ਕਿ vigilance ਕੋਲ ਵੀ ਸੀਮਤ ਸਟਾਫ ਆ?
ਵੇਖੋ, ਲਾ ਅਫਸਰ ਨੇ ਸਵਾਲ ਖੜੇ ਕੀਤੇ ਆ ਵੀ ਆਂਦੇ ਜਦੋਂ ਓਪੀਨੀਅਨ ਲਾ ਅਫਸਰ ਨੇ ਤੇਰਾਂ ਗਿਆਰਾਂ ਤੇ ਮੈਂ ਦੇਤੀ, ਈਓ ਨੇ ਐਕਸੈਪਟ ਕਰ ਲਈ, ਤੇਈ ਸੌ ਸੱਤ ਨੰਬਰ ਲਾ ਕੇ ਮਿਤੀ ਤੇਰਾਂ ਗਿਆਰਾਂ ਚੇਅਰਮੈਨ ਸਾਹਿਬ ਨੂੰ ਭੇਜਤੇ।
ਜੀ ਜੀ
ਛੇ ਮਹੀਨੇ ਚੇਅਰਮੈਨ ਸਾਹਿਬ ਨੇ ਇੱਥੇ ਫੈਸਲਾ ਕਿਉਂ ਨਹੀਂ ਲਿਆ? ਉਹ ਕਾਗਜ਼ ਤੇ ਜੀ ਉਹਦੇ ਉੱਤੇ ਆ, ਜਿਹਦੀ ਮਤਾ ਪਾਸ ਕਰਨਾ ਪਹਿਲਾਂ ਉੱਤੇ ਤੇ ਕੋਈ ਟਿੱਪਣੀ ਪਾਉਂਦੇ।
ਹਾਂ, ਦੇਖੋ ਗੱਲ ਹੈ ਕਿ ਜਦੋਂ ਕਹਿੰਦੇ ਨੇ ਪੈਸੇ ਆਉਂਦੇ ਨਾ ਕਿ ਜੀ ਉਦੋਂ ਨਾ
ਉਹਨਾਂ ਦੇ ਇਹ ਵੀ ਆਰੋਪ ਆ ਵੀ ਇਹ ਸਾਰੇ ਜਿਹੜੇ ਆ ਬੱਸੀ ਸਾਹਿਬ ਦੇ ਨਜ਼ਦੀਕੀ ਹੀ ਬੋਲੀ ਦਾਦਾ। ਹੁਣ ਸਾਨੂੰ ਨਹੀਂ ਪਤਾ ਇਹ 'ਚ ਸੱਚਾਈ ਕੀ ਆ, ਇਹ ਤੇ ਜਾਂਚ ਦਾ ਵਿਸ਼ਾ ਕੀ ਬੱਸੀ ਸਾਹਿਬ ਦਾ ਇਹ 'ਚ ਰੋਲ ਹੈਗਾ ਕੋਈ ਕਿ ਨਹੀਂ ਹੈਗਾ।
ਕਿ ਜੀ ਇਹ ਨਾ ਮੈਂ ਉਹੀ ਕਹਿ ਰਿਹਾ ਕਿ ਜੀ ਜਦੋਂ ਨਹੀਂ, ਉਹ ਤੇ ਕਹਿੰਦੇ ਮੇਰਾ ਕੋਈ ਰੋਲ ਨਹੀਂ, ਗੱਲ ਹੋ ਗਈ ਸੀ
ਬੱਸੀ ਸਾਹਿਬ ਦੇ ਮੁਤਾਬਕ ਤੇ ਮੈਂ ਇਹ ਆਰੋਪ ਸਾਰੇ ਬੇਬੁਨਿਆਦ ਆ, ਇਹ ਤੇ ਹੁਣ ਜਾਂਚ ਦਾ ਵਿਸ਼ਾ ਆ। ਵੇਖੋ, ਬੋਲੀ ਤੇ ਜੋ ਕਾਗਜ਼ਾਂ ਤੋਂ ਲੱਗਦੀ ਆ ਉਹ ਤੇ ਸ਼ੱਕ ਦੇ ਦਾਇਰੇ 'ਚ ਆਉਂਦੀ ਪੂਰੀ ਪੂਰੀ।
ਕਿ ਜੀ ਜਦੋਂ ਅਹ, ਵੇਖੋ ਹੁਣ ਸਾਨੂੰ ਤੇ ਮੈਂ ਜਿਵੇਂ ਅੱਗੇ ਦੱਸਿਆ ਦਰਸ਼ਕਾਂ ਨੂੰ ਵੀ ਸਾਡੀ ਜਾਣਕਾਰੀ ਦੇ ਮੁਤਾਬਿਕ ਕਿ ਬਹੁਤ ਸ਼ਹਿਰ ਦੇ ਮੰਨੇ ਪਰਮੰਨੇ ਜਿਹੜੇ ਉਦਯੋਗਪਤੀ ਨੇ, ਉਹਨਾਂ ਨੇ ਇਹ ਇਹ ਜਗ੍ਹਾ ਲੈਣ ਦੀ ਇੱਛਾ ਜਤਾਈ ਸੀਗੀ। ਖੈਰ ਚਲੋ ਹੁਣ ਜਤਾਈ ਸੀ ਜਾਂ ਨਹੀਂ ਜਤਾਈ ਸੀ ਇਹ ਤਾਂ ਬਾਅਦ ਦੀ ਗੱਲ ਹੈ, ਪਰ ਸਵਾਲ ਫਿਰ ਉਹੀ ਖੜਾ ਹੋ ਜਾਂਦਾ ਹੈ ਵੀ ਕਿਆ ਸ- ਜੇ ਨੁਕਸਾਨ ਹੋਇਆ, ਜੇ ਇਹਦੇ 'ਚ ਕੋਈ ਘਪਲਾ ਆਇਆ, ਇਹ ਤੇ ਫਿਰ ਉਹ ਪੰਜਾਬ ਅਲਕਲੀ ਵਾਲੀ ਗੱਲ ਹੋ ਗਈ ਨਾ ਡਾਕਟਰ ਸਾਹਿਬ, ਉਹ, ਅ, ਜਿਹੜੀ ਕਿ ਜੀ ਫੈਕਟਰੀ ਸੀਗੀ ਬਾਰਾਂ ਸੌ ਕਰੋੜ ਰੁਪਏ ਦੀ ਫੈਕਟਰੀ ਚਾਲੀ ਕਰੋੜ 'ਚ ਦੇਤੀ, ਉਹਦਾ ਕੱਖ ਨਹੀਂ ਬਣਿਆ ਅਜੇ ਤੱਕ, ਉਹਦੀ ਵੀ ਜਾਂਚ ਹੀ ਕਰੀ ਜਾਂਦੀ vigilance, ਤੇ ਇਹਦੀ ਵੀ ਫਿਰ ਜਾਂਚ ਹੀ ਹੋਣੀ ਹੈ।
ਬਿਲਕੁਲ ਜਤਾਈ ਸੀ। ਹੁਣ ਪਤਾ ਨਹੀਂ ਜਾਂਚ ਹੁੰਦੀ ਆ, ਜਾਂਚ ਦੇ ਨਾਂ ਤੇ ਕੀ ਕੀ ਹੁੰਦਾ।
ਤਾਂ ਸਾਡੀ ਮਾਨਯੋਗ ਮ- ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਬੇਨਤੀ ਹੈ, ਦੇਖੋ ਕੱਟੜ ਇਮਾਨਦਾਰ ਸਰਕਾਰ ਹੈ ਤੇ ਇਲੈਕਸ਼ਨਾਂ ਦਾ ਦੌਰ ਹੈ, ਤੇ ਜੇ ਵਾਕਈ ਕਾਂਗਰਸ ਦੀ ਸਰਕਾਰ ਦੇ ਵੇਲੇ ਕੋਈ ਘਾਲ ਘਪਲਾ ਹੋਇਆ, ਇਹਦੇ ਵਿੱਚ ਕੋਈ ਗਲਤ ਮਲਤ ਹੋਇਆ, ਤੇ ਜਨਤਾ ਦੇ ਸਾਹਮਣੇ ਇਹ ਚੀਜ਼ ਆਉਣੀ ਚਾਹੀਦੀ ਹੈ, ਨਹੀਂ ਤੇ ਪੰਜਾਬ ਤੇ ਪਹਿਲੇ ਵੀ ਲੁੱਟਿਆ ਜਾਂਦਾ ਰਿਹਾ ਤੇ ਲੁੱਟਿਆ ਹੁਣ ਵੀ ਜਾ ਰਿਹਾ। ਇਹ ਅਸੀਂ ਨਹੀਂ ਕਹਿ ਰਹੇ, ਇਹ ਸਾਰੇ ਤੱਥ ਬੋਲਦੇ ਨੇ। ਇੰਪਰੂਵਮੈਂਟ ਟਰਸਟ ਤੇ ਕਾਰਪੋਰੇਸ਼ਨ ਦੀਆਂ ਕਈ ਚੀਜ਼ਾਂ ਅਸੀਂ ਉਜਾਗਰ ਕੀਤੀਆਂ, ਪਰ ਕਾਰਵਾਈ ਸਿਰਫ ਉਹ ਉੱਪਰ ਸ਼ਿਕਾਇਤ ਜਿਹੜੀ ਹੈ ਨਾ, ਸ਼ਿਕਾਇਤ ਕਰ ਦਿਓ ਤੇ ਕੰਮ ਸੈਟਿੰਗ ਵੱਲ ਤੁਰ ਪੈਂਦਾ। ਉਹ ਕਹਿੰਦੇ ਵੀ ਇੱਥੇ ਵੀ ਕਈ ਅਫਸਰ ਸਾਨੂੰ ਦੱਸਦੇ ਵੀ ਕਹਿੰਦੇ ਵੀ ਉੱਪਰ ਜੋ ਸ਼ਿਕਾਇਤ ਜਾਂਦੀ ਹੈ, ਹੋਣਾ ਨਾ ਕੀ ਹੈ ਵੀ ਪਹਿਲੇ ਸਾਡਾ ਵੱਟਾ ਭਾਰਾ ਹੋ ਜਾਂਦਾ। ਤੇ ਰਕੇਸ਼ ਜੀ, ਆਪਾਂ ਰਕੇਸ਼ ਜੀ ਇਜਾਜ਼ਤ ਲਈਏ ਲੋਕਾਂ ਕੋਲੋਂ, ਦਰਸ਼ਕਾਂ ਕੋਲੋਂ, ਫੈਸਲਾ ਦਰਸ਼ਕਾਂ ਨੇ ਲੈਣਾ ਹੈ, vigilance ਨੇ ਜਾਂਚ ਤੋਂ ਬਾਅਦ ਲੈਣਾ ਹੈ ਕਿ ਆਖਰਕਾਰ ਇਹਦੇ ਵਿੱਚ ਸੱਚਾਈ ਕੀ ਹੈ। vigilance ਦੀ ਜੋ ਵੀ ਰਿਪੋਰਟ ਆਏਗੀ ਇਸ ਮਾਮਲੇ ਨੂੰ ਲੈ ਕੇ ਅਸੀਂ ਉਹ ਦਰਸ਼ਕਾਂ ਦੇ ਨਾਲ ਵੀ ਸਾਂਝੀ ਕਰਦੇ ਰਵਾਂਗੇ। ਪਰ ਸਵਾਲ ਇਹ ਹੈ, ਹਰ ਸਾਲ ਅਸੀਂ ਗਲੀਆਂ, ਨਾਲੀਆਂ, ਸੜਕਾਂ ਬਣਾਉਂਦੇ ਹਾਂ ਤੇ ਇਹਦੇ ਉੱਤੇ ਕਰੋੜਾਂ ਰੁਪਏ ਹਰ ਸਾਲ ਖਰਚ ਕਰਦੇ ਹਾਂ, ਤੇ ਹਜੇ ਤੱਕ ਸਤੱਤਰਾਂ ਸਾਲਾਂ ਦੇ ਵਿੱਚ ਸਾਡੀਆਂ ਗਲੀਆਂ ਨਾਲੀਆਂ ਹੀ ਨਹੀਂ ਬਣੀਆਂ ਤੇ ਲੋਕਾਂ ਨੂੰ ਪੀਣ ਨੂੰ ਪਾਣੀ ਸਾਫ਼ ਨਹੀਂ ਮਿਲ ਰਿਹਾ, ਲੋਕਾਂ ਕੋਲ ਸੀਵਰੇਜ ਸਿਸਟਮ ਨਹੀਂ ਸ਼ਹਿਰ ਦੇ ਵਿੱਚ ਹੈਗਾ।
ਤੇ ਪੰਜਾਬ ਦਾ ਤੇ ਰੱਬ ਹੀ ਰਾਖਾ। ਸਾਰੀਆਂ ਪਾਰਟੀਆਂ ਕਹਿੰਦੀਆਂ ਅਸੀਂ ਪੰਜਾਬ ਦਾ ਵਿਕਾਸ ਕਰਾਂਗੇ, ਤੇ ਵਿਕਾਸ ਕੀ ਹੋ ਰਿਹਾ ਇਹ ਤੁਹਾਡੇ ਸਾਹਮਣੇ ਹੈ। ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।